khadoor Sahib seat ਇਹ ਨਹੀਂ ਕਹਿ ਸਕਦੇ ਮਾਲਵੇ ਦੀ ਹੈ, ਮਾਝੇ ਦੀ ਹੈ ਜਾਂ ਦੁਆਬੇ ਦੀ, ਤਿੰਨਾਂ ਖਿੱਤਿਆਂ ਦੀ ਹੈ। ਦੂਸਰਾ ਪੁਆਇੰਟ, khadoor Sahib seat ਇੱਕੋ ਇੱਕ ਸੀਟ ਆ ਜਿੱਥੇ ਸਭ ਤੋਂ ਵੱਧ ਪੇਂਡੂ ਵੋਟ ਹੈ। ਇਹ ਇੱਕੋ ਇੱਕ ਸੀਟ ਆ ਜਿੱਥੇ ਸਭ ਤੋਂ ਵੱਧ ਪੰਥਕ ਵੋਟ ਹੈ, ਸਿੱਖ ਭਾਈਚਾਰੇ ਦੀ ਸਭ ਤੋਂ ਵੱਧ ਵੋਟ ਹੈ ਇਸ ਸੀਟ ਦੇ ਉੱਤੇ ਹੈ। ਇਸੇ ਸੀਟ ਤੋਂ ਸਿਮਰਨਜੀਤ ਸਿੰਘ ਮਾਨ ਨੇ ਉੱਨੀ ਸੌ ਉਨਾਨਵੇਂ ਦੀ ਚੋਣ ਲੜੀ ਸੀ ਔਰ ਉਹਨਾਂ ਨੇ ਜਿਹੜਾ ਰਿਕਾਰਡ ਦਰਜ ਕਰਾਇਆ ਇੱਥੋਂ ਜਿੱਤਣ ਦਾ, ਉਹ ਅੱਜ ਤੱਕ ਟੁੱਟਿਆ ਹੀ ਨਹੀਂ ਹੈਗਾ। virsa singh valtoha ਦਾ ਪਿਛੋਕੜ ਵੀ ਖਾੜਕੂ ਹੈ। ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਅੱਜ amritpal singh ਤੇ ਲੱਗਿਆ ਹੋਇਆ, ਕਿਸੇ ਸਮੇਂ ਇਹੀ national security act Virsa Singh Valtoha ਤੇ ਵੀ ਲੱਗਿਆ ਸੀ। ਦੇਸ਼ ਦਾ ਪ੍ਰਧਾਨ ਮੰਤਰੀ ਇੱਕ ਮਿਨੋਰਟੀ ਨੂੰ ਚਿੰਨ੍ਹਿਤ ਕਰ ਰਿਹਾ ਹੋਵੇ, ਜਿੱਥੇ ਧਰਮ ਜਾਤ ਦੇ ਨਾਂ ਦੇ ਉੱਤੇ ਵੋਟਾਂ ਮੰਗੀਆਂ ਜਾਂਦੀਆਂ ਹੋਣ, ਉੱਥੇ ਚੋਣ ਲੜਨੀ ਤਾਂ ਵਾਕਈ ਔਖੀ ਹੈ। ਲੇਕਿਨ punjab ਦੀ ਇੱਕ ਹਿਸਟਰੀ ਹੈ, punjab ਦਾ ਇੱਕ ਇਤਿਹਾਸ ਹੈ ਜਿਹੜਾ ਸਾਨੂੰ ਜ਼ਰੂਰ ਯਾਦ ਰੱਖਣਾ ਚਾਹੀਦਾ ਹੈ। Punjab ਦੇ ਵਿੱਚ ਲੋਕ ਜਿਤਾਉਣ ਲਈ ਵੋਟਾਂ ਥੋੜੀ ਪਾਉਂਦੇ ਆ, punjab 'ਚ ਹਰਾਉਣ ਲਈ ਵੋਟਾਂ ਪਾਉਂਦੇ ਆ। ਉਹ ਆਮ ਆਦਮੀ ਪਾਰਟੀ ਦਾ ਪੂਰੇ ਦੇਸ਼ 'ਚੋਂ ਇੱਕੋ ਇੱਕ ਮੈਂਬਰ ਪਾਰਲੀਮੈਂਟ ਸੀ bhagwant mann, ਉਹ ਕਿੱਥੋਂ ਸੀ? Punjab ਤੋਂ। ਅੱਜ ਸਿਮਰਨਜੀਤ ਸਿੰਘ ਮਾਨ ਪੂਰੇ ਦੇਸ਼ 'ਚੋਂ ਇੱਕੋ ਇੱਕ ਮੈਂਬਰ ਪਾਰਲੀਮੈਂਟ ਹੈ punjab ਤੋਂ। ਇਹ ਜਿਹੜਾ ਮਤਲਬ ਖਾਸਾ punjab ਦਾ, ਸ਼ੰਭੂ ਤੇ ਖਨੌਰੀ ਤੇ ਕਿਸਾਨ ਨਾ ਬੈਠੇ ਹੁੰਦੇ, ਜੇ ਸ਼ੁਭਕਰਨ ਸਿੰਘ ਦੀ ਮੌਤ ਨਾ ਹੁੰਦੀ, ਮੈਂ ਦਾਅਵੇ ਨਾਲ ਕਹਿ ਸਕਦਾ akali dal bhajpa ਦੇ ਨਾਲ ਹੁੰਦਾ। ਉਹ ਜੇ ਅੱਜ ਸੁਖਬੀਰ ਸਿੰਘ ਬਾਦਲ bhajpa ਖਿਲਾਫ ਬੋਲ ਰਿਹਾ ਤਾਂ ਉਹਨਾਂ ਕਿਸਾਨਾਂ ਦੇ ਡਰ ਚੋਂ ਬੋਲ ਰਿਹਾ ਜਿਹੜੇ ਸ਼ੰਭੂ ਤੇ ਖਨੌਰੀ ਬੈਠੇ ਨੇ। ਇਹ ਇਹ ਵੀ ਇੱਕ ਪੁਆਇੰਟ ਹੈ। ਅਗਲੀ ਗੱਲ, ਖੇਤਰੀ ਪਾਰਟੀ ਹੋਣ ਦਾ ਮਤਲਬ ਹੁੰਦਾ ਤੁਸੀਂ ਫੈਡਰਲ ਸਟਰਕਚਰ ਦੀ ਵਕਾਲਤ ਕਰੋ, ਸੰਘੀ ਢਾਂਚੇ ਦੀ ਵਕਾਲਤ ਕਰੋ। ਖੇਤਰੀ ਪਾਰਟੀ ਦਾ ਮਤਲਬ ਹੁੰਦਾ ਤੁਸੀਂ ਰਾਜਾਂ ਦੇ ਅਧਿਕਾਰਾਂ ਦੀ ਗੱਲ ਕਰੋ। ਜਦੋਂ ਜੰਮੂ ਕਸ਼ਮੀਰ ਦੇ ਵਿੱਚੋਂ ਧਾਰਾ ਤਿੰਨ ਸੌ ਸੱਤਰ ਤੇ ਪੈਂਤੀ ਏ ਮਨਸੂਖ ਕੀਤੀ ਜਾ ਰਹੀ ਸੀ, ਜੰਮੂ ਕਸ਼ਮੀਰ ਦੇ ਵੱਧ ਅਧਿਕਾਰਾਂ ਤੇ ਕਾਟਾ ਫੇਰਿਆ ਜਾ ਰਿਹਾ ਸੀ, ਤਾਂ ਇਹ ਖੇਤਰੀ ਪਾਰਟੀ ਵਾਲੇ ਸੁਖਬੀਰ ਸਿੰਘ ਬਾਦਲ ਹੋਰੀ bhajpa ਦੀ ਝੋਲੀ 'ਚ ਬੈਠੇ ਸੀ।
ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੇਰਾ ਨਾਮ ਮਨਦੀਪ ਪੁਨੀਆ ਹੈ ਤੇ ਤੁਸੀਂ ਸੁਣ ਰਹੇ ਹੋ Punjabi Radio U S A. ਅੱਜ ਮੇਰੇ ਨਾਲ ਹਨ ਨਵਕਿਰਨ ਪੱਤੀ ਤੇ ਨਵਕਿਰਨ ਤੋਂ ਅਸੀਂ ਜਾਣਾਂਗੇ khadoor Sahib seat ਬਾਰੇ। Khadoor Sahib seat ਪੂਰੇ punjab ਨਹੀਂ ਬਲਕਿ ਪੂਰੇ ਮੁਲਕ ਭਰ 'ਚ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਉਹਦਾ ਰੀਜ਼ਨ ਇਹ ਹੈ ਕਿ ਉੱਥੋਂ ਭਾਈ amritpal singh ਹੋਣਾ ਨੇ ਇਹ ਕਿਹਾ ਹੈ ਕਿ ਉੱਥੋਂ ਇੰਡੀਪੈਂਡੈਂਟ ਚੋਣ ਲੜਨਗੇ। ਇਸ ਤੋਂ ਇਲਾਵਾ akali dal ਨੇ virsa singh valtoha ਨੂੰ ਟਿਕਟ ਦਿੱਤੀ ਹੈ, ਜਿਹੜੇ ਕਿ ਖੁਦ ਇੱਕ ਪੰਥਕ ਬੈਕਗ੍ਰਾਉਂਡ ਤੋਂ ਆਉਂਦੇ ਨੇ। ਇਸ ਕੁਲਦੀਪ ਸਿੰਘ ਜ਼ੀਰਾ ਨੂੰ ਕਾਂਗਰਸ ਉੱਥੇ ਚੋਣ ਲੜਾ ਰਹੀ ਹੈ ਤੇ ਉਸ ਸੀਟ ਦਾ ਧਿਆਨ ਸਾਰੇ ਸਾਰੇ ਲੋਕਾਂ ਨੇ ਦਾ ਖਿੱਚਿਆ ਉਸ ਸੀਟ ਨੇ, ਤੇ ਉਸੇ ਬਾਰੇ ਆਪਾਂ ਗੱਲ ਕਰਾਂਗੇ। ਨਵਕਿਰਨ, ਸਭ ਤੋਂ ਪਹਿਲਾ ਸਵਾਲ ਤਾਂ ਇਹ ਕਿ ਖਡੂਰ ਸੀ khadoor Sahib seat ਜਿੰਨੀ ਹੋਟ ਬਣੀ ਹੋਈ ਹੈ, ਜਿੰਨਾ ਉਹਦੇ ਬਾਰੇ ਚਰਚਾ ਹੋ ਰਹੀ ਹੈ, ਉਹਦੇ ਤੁਸੀਂ ਕੀ ਕਾਰਨ ਦੇਖਦੇ ਹੋ? ਕੁਝ ਕਾਰਨ ਤਾਂ ਮੈਂ ਖੁਦ ਗਿਣਾ ਚੁੱਕਿਆ। ਉਸ ਤੋਂ ਇਲਾਵਾ ਤੁਹਾਨੂੰ ਕਿਉਂ ਲੱਗ ਰਿਹਾ ਕਿ ਜਿਹੜੀ khadoor Sahib seat ਹੈ ਉਹ ਹਰ ਵਾਰ, ਮਤਲਬ ਮੁਲਕ ਦਾ ਤਾਂ ਚਲੋ ਅੰਮ੍ਰਿਤਪਾਲ, ਬਾਈ ਅੰਮ੍ਰਿਤਪਾਲ ਕਰਕੇ ਖਿੱਚਿਆ ਗਿਆ ਧਿਆਨ, ਉਹ ਤਾਂ punjab ਦਾ ਧਿਆਨ ਕਿਉਂ ਖਿੱਚਦੀ ਹੁੰਦੀ ਹੈ ਇਹ ਸੀਟ ਹਮੇਸ਼ਾ ਹਰ ਵਾਰ?
ਮਨਦੀਪ, punjab ਤਿੰਨ ਹਿੱਸਿਆਂ 'ਚ ਵੰਡਿਆ ਹੋਇਆ, ਮਾਝਾ, ਮਾਲਵਾ ਤੇ ਦੁਆਬਾ।
ਜੀ।
khadoor sahib seat ਤੇਰਾਂ ਸੀਟਾਂ 'ਚੋਂ ਇੱਕੋ ਇੱਕ ਸੀਟ ਆ ਜਿਹਦੇ 'ਚ ਮਾਲਵਾ ਵੀ ਪੈਂਦਾ, ਮਾਝਾ ਵੀ ਪੈਂਦਾ ਤੇ ਦੁਆਬਾ ਵੀ ਪੈਂਦਾ, ਤਿੰਨੇ ਹਿੱਸੇ ਇਹਦੇ 'ਚ ਪੈਂਦੇ ਨੇ। khadoor sahib seat ਇਹ ਨਹੀਂ ਕਹਿ ਸਕਦੇ ਮਾਲਵੇ ਦੀ ਹੈ, ਮਾਝੇ ਦੀ ਹੈ ਜਾਂ ਦੁਆਬੇ ਦੀ, ਤਿੰਨਾਂ ਖਿੱਤਿਆਂ ਦੀ ਹੈ। ਦੂਸਰਾ ਪੁਆਇੰਟ, khadoor sahib seat ਇੱਕੋ ਇੱਕ ਸੀਟ ਆ ਜਿੱਥੇ ਸਭ ਤੋਂ ਵੱਧ ਪੇਂਡੂ ਵੋਟ ਹੈ, ਪਝੱਤਰ ਪਰਸੈਂਟ ਤੋਂ ਵੱਧ ਪੇਂਡੂ ਵੋਟ ਹੈ ਇਸ ਸੀਟ ਦੇ ਵਿੱਚ। ਇਹ ਇੱਕੋ ਇੱਕ ਸੀਟ ਆ ਜਿੱਥੇ ਸਭ ਤੋਂ ਵੱਧ ਪੰਥਕ ਵੋਟ ਹੈ, ਸਿੱਖ ਭਾਈਚਾਰੇ ਦੀ ਸਭ ਤੋਂ ਵੱਧ ਵੋਟ ਇਸ ਸੀਟ ਦੇ ਉੱਤੇ ਹੈ। ਇਸੇ ਕਰਕੇ ਸੀਟ ਚਰਚਾ 'ਚ ਰਹਿੰਦੀ ਆ। ਉੱਨੀ ਸੌ ਉਨਾਨਵੇਂ ਦੀ ਇਲੈਕਸ਼ਨ ਦਾ ਜ਼ਿਕਰ ਬਹੁਤ ਵਾਰ ਹੁੰਦਾ ਹੈ punjab ਦੇ ਇਤਿਹਾਸ ਦੇ ਵਿੱਚ, ਖਾਸ ਕਰਕੇ ਸਿਮਰਨਜੀਤ ਸਿੰਘ ਮਾਨ ਨੇ ਉੱਨੀ ਸੌ ਉਨਾਨਵੇਂ ਦੀ ਇਲੈਕਸ਼ਨ khadoor sahib seat ਤੋਂ ਲੜੀ ਸੀ। ਉਦੋਂ ਤਰਨਤਾਰਨ ਸੀਟ ਹੁੰਦੀ ਸੀ ਇਹ, ਉਦੋਂ ਬਾਅਦ ਇਹਦਾ ਨਾਂ ਚੇਂਜ ਹੋਇਆ। ਇਸੇ ਸੀਟ ਤੋਂ ਸਿਮਰਨਜੀਤ ਸਿੰਘ ਮਾਨ ਨੇ ਉੱਨੀ ਸੌ ਉਨਾਨਵੇਂ ਦੀ ਚੋਣ ਲੜੀ ਸੀ ਔਰ ਉਹਨਾਂ ਨੇ ਜਿਹੜਾ ਰਿਕਾਰਡ ਦਾ ਦਰਜ ਕਰਾਇਆ ਇੱਥੋਂ ਜਿੱਤਣ ਦਾ, ਉਹ ਅੱਜ ਤੱਕ ਟੁੱਟਿਆ ਹੀ ਨਹੀਂ ਹੈਗਾ, ਅੱਜ ਤੱਕ ਉਹ ਰਿਕਾਰਡ ਨਹੀਂ ਟੁੱਟਿਆ। ਔਰ ਜੇਲ੍ਹ 'ਚ ਬੈਠ ਕੇ ਸਿਮਰਨਜੀਤ ਸਿੰਘ ਮਾਨ ਨੇ ਚੋਣ ਲੜੀ ਸੀ। ਹੁਣ ਇਸ ਵਾਰ amritpal singh ਜੇਲ੍ਹ 'ਚ ਬੈਠ ਕੇ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਲੜ ਰਿਹਾ ਹੈ। ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਨੇ ਜਿਹੜਾ ਕੈਂਡੀਡੇਟ ਇੱਥੋਂ ਅਨਾਉਂਸ ਕੀਤਾ ਸੀ ਉਹ ਵਿਦਡਰਾ ਕਰ ਲਿਆ, ਉਹਨਾਂ ਨੇ ਵਾਪਸ ਲੈ ਲਿਆ। ਉਹ ਕਹਿੰਦੇ ਜੇ amritpal singh ਚੋਣ ਲੜ ਰਿਹਾ, ਅਸੀਂ ਉਹਦੇ ਮੁਕਾਬਲੇ ਦੇ ਵਿੱਚ ਆਪਣਾ ਉਮੀਦਵਾਰ ਖੜਾ ਨਹੀਂ ਕਰਾਂਗੇ, ਅਸੀਂ amritpal singh ਦੀ ਸਪੋਰਟ ਕਰਾਂਗੇ। ਸ਼੍ਰੋਮਣੀ akali dal ਦੇ ਵੱਲੋਂ ਜਿਹੜਾ ਕੈਂਡੀਡੇਟ ਅਨਾਉਂਸ ਕੀਤਾ ਗਿਆ ਉਹ ਹੈ virsa singh valtoha. virsa singh valtoha ਦਾ ਪਿਛੋਕੜ ਵੀ ਖਾੜਕੂ ਹੈ। ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਅੱਜ amritpal singh ਤੇ ਲੱਗਿਆ ਹੋਇਆ, ਕਿਸੇ ਸਮੇਂ ਇਹੀ national security act Virsa Singh Valtoha ਤੇ ਵੀ ਲੱਗਿਆ ਸੀ। virsa singh valtoha ਦਾ ਨਾਂ ਕਈ ਥਾਵਾਂ ਦੇ ਵਿੱਚ ਗੂੰਜਿਆ, ਹਾਲਾਂਕਿ ਅੱਜ ਉਹ ਇੱਕ ਆਮ ਪੋਲੀਟੀਸ਼ੀਅਨ ਆ। ਅੱਜ ਜਿਹੋ ਜਿਹੇ ਬਾਕੀ ਰਾਜਨੀਤਿਕ ਲੀਡਰ ਨੇ, ਮੈਂ virsa singh valtoha ਨੂੰ ਉਹੋ ਜਿਹਾ ਹੀ ਰਾਜਨੀਤਿਕ ਲੀਡਰ ਇੱਕ ਵੇਖਦਾ ਗਾ। ਤਾਂ ਇੱਥੇ ਜੋ ਪਿਛਲੀ ਚੋਣ ਹੋਈ ਸੀ ਅੱਜ ਤੋਂ ਪੰਜ ਸਾਲ ਪਹਿਲਾਂ, ਕਿਉਂਕਿ ਜਦੋਂ ਅਸੀਂ ਇਹ ਸੀਟ ਦਾ ਐਨਾਲਿਸਿਸ ਕਰਾਂਗੇ ਸਾਨੂੰ ਪਿਛਲੀਆਂ ਚੀਜ਼ਾਂ ਵੀ ਫਰੋਲਣੀਆਂ ਪੈਣਗੀਆਂ। ਇੱਥੋਂ ਬੀਬੀ ਪਰਨੀਤ ਕੌਰ ਖਾਲੜਾ ਚੋਣ ਮੈਦਾਨ ਦੇ ਵਿੱਚ ਉਤਰੇ ਸੀ, ਜਿਹੜੇ ਕਿ ਭਾਈ ਖਾਲੜਾ ਦੇ ਧਰਮ ਪਤਨੀ ਨੇ। ਉਹਨਾਂ ਨੇ ਇੱਥੋਂ ਚੋਣ ਲੜੀ, ਉਹਨਾਂ ਨੂੰ ਲਗਭਗ ਢਾਈ ਲੱਖ ਵੋਟਾਂ ਹਾਸਲ ਹੋਈਆਂ ਸੀ। ਔਰ ਇੱਥੋਂ ਜੋ akali dal ਨੇ ਉਸ ਵਕਤ ਉਮੀਦਵਾਰ ਉਤਾਰਿਆ ਸੀ, ਉਹ ਉਤਾਰਿਆ ਸੀ ਬੀਬੀ ਜਗੀਰ ਕੌਰ ਨੂੰ। ਅਕਾਲੀ bhajpa ਗੱਠਜੋੜ ਦੇ ਬੀਬੀ ਜਗੀਰ ਕੌਰ ਸਾਂਝੇ ਉਮੀਦਵਾਰ ਸੀ। ਬੀਬੀ ਜਗੀਰ ਕੌਰ ਨੂੰ ਵੋਟਾਂ ਨੇ ਜਿਹੜੀਆਂ ਤਿੰਨ ਲੱਖ ਦੇ ਕਰੀਬ ਪਈਆਂ ਸੀ।
ਹੂੰ
ਕਾਂਗਰਸ ਇੱਥੋਂ ਜੇਤੂ ਰਹੀ ਸੀ ਔਰ ਉਸ ਵਕਤ ਇਹ ਪੁਆਇੰਟ ਬਣਿਆ ਸੀਗਾ ਕਿ ਇੱਥੋਂ ਬੀਬੀ ਖਾਲੜਾ ਜਿੱਤ ਸਕਦੀ ਸੀ ਜਾਂ ਬੀਬੀ ਜਗੀਰ ਕੌਰ ਜਿੱਤ ਸਕਦੀ ਸੀ ਇਹ ਸੀਟ, ਕਿਉਂਕਿ ਸੀਟ ਪੰਥਕ ਸੀਟ ਮੰਨੀ ਜਾਂਦੀ ਹੈ। ਸਵਾਲ ਖੜਾ ਹੋਇਆ ਸੀ ਕਾਂਗਰਸ ਕਿਉਂ ਜਿੱਤ ਗਈ। ਕਾਂਗਰਸ ਦੇ ਜਿੱਤਣ ਦਾ ਕਾਰਨ ਇਹ ਸੀ ਕਿ ਜੋ ਪੰਥਕ ਵੋਟ ਬੈਂਕ ਸੀ ਜਾਂ ਜੋ ਸਿੱਖ ਭਾਈਚਾਰੇ ਦਾ ਵੋਟ ਬੈਂਕ ਸੀ, ਉਹ ਦੋ ਥਾਂ ਵੰਡਿਆ ਗਿਆ, ਬੀਬੀ ਜਗੀਰ ਕੌਰ ਤੇ ਬੀਬੀ ਖਾਲੜਾ ਦੇ ਵਿੱਚ, ਜਿਹਦੇ ਕਰਕੇ ਕਾਂਗਰਸ ਦਾ ਕੈਂਡੀਡੇਟ ਜਿਹੜਾ ਉਹ ਜਿੱਤ ਗਿਆ। ਹੁਣ ਇਸ ਵਾਰ ਖਦਸ਼ਾ ਸੇਮ ਹੈ, ਬੀਬੀ ਜਗੀਰ ਕੌਰ ਦੀ ਥਾਂ ਤੇ virsa singh valtoha ਨੇ, ਬੀਬੀ ਖਾਲੜਾ ਦੀ ਥਾਂ ਤੇ amritpal singh ਨੇ ਚੋਣ ਮੈਦਾਨ ਦੇ ਵਿੱਚ। ਹੁਣ ਸਵਾਲ ਇਹ ਖੜਾ ਹੋਊਗਾ, ਕਾਂਗਰਸ ਦਾ ਕੈਂਡੀਡੇਟ ਕੋਈ ਬਹੁਤਾ ਸਟਰੋਂਗ ਕੈਂਡੀਡੇਟ ਨਹੀਂ ਕੁਲਵੀਰ ਸਿੰਘ ਜੀਰਾ। ਕੁਲਵੀਰ ਸਿੰਘ ਜੀਰਾ ਐਮ ਐਲ ਏ ਰਿਹਾ, ਮਾਲਵੇ ਦੇ ਜੀਰਾ ਖੇਤਰ ਨੂੰ ਬਿਲੋਂਗ ਕਰਦਾ, ਜਿਹੜਾ ਕਿ khadoor sahib seat ਦੇ ਵਿੱਚ ਆਉਂਦਾਗਾ। ਇੱਥੋਂ ਚੋਣ ਲੜਨ ਦੇ ਲਈ ਕਾਂਗਰਸ ਪਾਰਟੀ ਦੇ ਕੋਲੇ ਹੋਰ ਕਈ ਕੈਂਡੀਡੇਟ ਸੀ, ਕਾਂਗਰਸ ਪਾਰਟੀ ਹੋਰ ਕਈ ਕੈਂਡੀਡੇਟਾਂ ਨੂੰ ਇੱਥੋਂ ਚੋਣ ਮੈਦਾਨ ਦੇ ਵਿੱਚ ਉਤਾਰ ਸਕਦੀ ਸੀ, ਪਰ ਕੁਲਵੀਰ ਸਿੰਘ ਜੀਰਾ ਤੇ ਗੁਣਾ ਕਿਉਂ ਪਿਆ? ਉਹਦੇ ਚ ਕਾਂਗਰਸ ਦੀਆਂ ਅੰਦਰੂਨੀ ਗਿਣਤੀਆਂ ਮਿਣਤੀਆਂ, ਅੰਦਰੂਨੀ ਗੁੱਟਬਾਜ਼ੀਆਂ ਨੇ ਜਿਹੜੀਆਂ ਉਹ ਨਜ਼ਰ ਆਉਂਦੀਆਂ ਨੇ। ਤਾਂ ਹੁਣ ਇੱਥੇ ਸਥਿਤੀ ਜਿਹੜੀ ਬਣੀ ਆ ਉਹ ਇਹ ਬਣੀ ਹੈ, virsa singh valtoha ਨੇ ਜਦੋਂ ਚੋਣ ਉਹਨਾਂ ਨੂੰ ਅਨਾਉਂਸ ਕੀਤਾ, akali dal ਬਿਕਰਮਜੀਤ ਮਜੀਠੀਆ ਨੂੰ ਵੀ ਅਨਾਉਂਸ ਕਰ ਸਕਦਾ ਸੀ। ਬਿਕਰਮਜੀਤ ਮਜੀਠੀਆ virsa singh valtoha ਦੇ ਮੁਕਾਬਲੇ ਮਜ਼ਬੂਤ ਕੈਂਡੀਡੇਟ ਮੰਨੇ ਜਾਂਦੇ ਸੀ। ਇੱਕ ਮਨਦੀਪ ਇੱਥੇ ਹੋਰ ਪੁਆਇੰਟ ਜਿਹੜਾ ਸਾਨੂੰ ਧਿਆਨ 'ਚ ਰੱਖਣਾ ਚਾਹੀਦਾ ਉਹ ਇਹ ਹੈ ਕਿ amritpal singh ਦੇ ਨਾਂ ਦੀ ਅਨਾਉਂਸਮੈਂਟ ਪਹਿਲਾਂ ਹੋਈ ਹੈ, virsa singh valtoha ਦੀ ਬਾਅਦ 'ਚ ਹੋਈ ਆ, ਕਿਉਂਕਿ akali dal ਇਹ ਪਲੀ ਨਹੀਂ ਲੈ ਸਕਦਾ ਕਿ ਦੇਖੋ ਜੀ ਅਸੀਂ ਤਾਂ ਕੈਂਡੀਡੇਟ ਅਨਾਉਂਸ ਕਰ ਚੁੱਕੇ ਸੀ, ਲੇਕਿਨ amritpal singh ਦੇ ਨਾਂ ਦੀ ਅਨਾਉਂਸਮੈਂਟ ਪਹਿਲਾਂ ਹੋਈ ਸੀ। ਸ਼ਾਇਦ virsa singh valtoha ਨੂੰ ਇਸੇ ਕਰਕੇ akali dal ਨੇ ਅਨਾਉਂਸ ਕੀਤਾ, ਮਜੀਠੀਆ ਨਹੀਂ ਕੀਤਾ, ਹੋਰ ਕੋਈ ਨਹੀਂ ਕੀਤਾ, ਕਿ ਉਹ ਜਿਹਾ ਕੈਂਡੀਡੇਟ ਜਿਹੜਾ ਗਾ ਉਹ ਆਪਾਂ ਅਨਾਉਂਸ ਕਰ ਦਿਓ ਜਿਹੋ ਜਿਹਾ ਕੈਂਡੀਡੇਟ ਬੈਕਗ੍ਰਾਉਂਡ ਤੋਂ amritpal singh ਆਉਂਦੇ ਨੇ ਖਾੜਕੂ ਪਿਛੋਕੜ ਤੋਂ। ਹੁਣ ਸਵਾਲ ਇਹ ਖੜਾ ਹੁੰਦਾ ਕਿ ਜਦੋਂ virsa singh valtoha ਨੂੰ ਕੈਂਡੀਡੇਟ ਅਨਾਉਂਸ ਕੀਤਾ, ਉਹ amritpal singh ਦੇ ਮਾਤਾ ਪਿਤਾ ਕੋਲੇ ਗਏ ਜਿਹੜੇ ਅੰਮ੍ਰਿਤਸਰ ਸਾਹਿਬ 'ਚ ਧਰਨੇ ਤੇ ਬੈਠੇ ਨੇ। ਉੱਥੇ ਜਾ ਕੇ ਉਹਨਾਂ ਨੇ ਕਿਹਾ ਕਿ ਦੇਖੋ ਜੀ ਮੈਂ ਚੋਣ ਲੜ ਰਿਹਾ, ਮੇਰੀ ਸਪੋਰਟ ਕਰੋ। ਹੁਣ ਇਹ ਵੀ ਬਹੁਤ ਘੱਟ ਵਾਰ ਹੁੰਦਾ ਵੀ ਇੱਕ ਵਿਅਕਤੀ ਚੋਣ ਲੜ ਰਿਹਾ, ਉਹ ਜੇਲ੍ਹ 'ਚ ਬੈਠਾ, ਉਹਨੇ ਬਾਹਰ ਵੀ ਨਹੀਂ ਸ਼ਾਇਦ ਇਸ ਕੰਪੇਨ 'ਚ ਆਉਣਾ, ਉਹਦੇ ਮਾਤਾ ਪਿਤਾ ਨੇ ਚੋਣ ਕੰਪੇਨ ਕਰਨੀ ਹੈ, ਤੁਸੀਂ ਵਿਰੋਧੀ ਉਮੀਦਵਾਰ ਕੋਲੇ ਜਾ ਕੇ ਕਹੋਗੇ ਭਾਈ ਮੇਰੀ ਹਮਾਇਤ ਕਰੋ, ਇਹ ਇਹ ਵੀ ਤਾਂ ਇੱਕ ਮਤਲਬ ਪੁਆਇੰਟ ਆਏਗਾ ਜਿਹੜਾ ਉਹ ਬੜਾ ਕਹਿ ਸਕਦੇ ਹਾਂ ਕਿ ਕਿ ਚੁਸਤੀ ਵਾਲਾ ਪੁਆਇੰਟ ਹੈ। ਤਾਂ amritpal singh ਦੇ ਮਾਤਾ ਪਿਤਾ ਨੇ ਬੜਾ ਸੋਹਣਾ ਜਵਾਬ ਜਿਹੜਾ ਇਸ ਵਿਸ਼ੇ ਤੇ ਦਿੱਤਾ। ਉਹਨਾਂ ਨੇ ਕਿਹਾ ਕਿ ਦੇਖੋ ਜੀ, ਸਿਮਰਨਜੀਤ ਸਿੰਘ ਮਾਨ ਨੇ ਆਪਦਾ ਕੈਂਡੀਡੇਟ ਵਾਪਸ ਲੈ ਲਿਆ, ਹੁਣ ਬਣਦਾ ਕਿ akali dal ਵੀ ਆਪਦਾ ਕੈਂਡੀਡੇਟ ਵਾਪਸ ਲਵੇ।
ਹੂੰ
ਹੁਣ ਇਹ ਸਥਿਤੀ ਜਿਹੜੀ ਬਣ ਜੋ ਮੈਨੂੰ ਨਜ਼ਰ ਆ ਰਹੀ ਹੈ ਮਨਦੀਪ, ਇਹ ਆ ਰਹੀ ਹੈ, ਦੇਖੋ ਬੀਜੇਪੀ ਦਾ ਤਾਂ ਇੱਥੋਂ ਮਤਲਬ ਮੁਕਾਬਲੇ ਦੇ ਵਿੱਚ ਹੋਣਾ ਨਜ਼ਰ ਨਹੀਂ ਆ ਰਿਹਾ, ਨਾ ਹੀ ਆ ਸਕਦਾ ਗਾ ਜੋ ਜੇ ਇਸ ਖਿੱਤੇ ਦੇ ਹਾਲਾਤ ਨੇ। ਹੁਣ ਜੇ ਤਾਂ ਇੱਥੇ akali dal ਤੇ ਦੀ ਵੋਟ ਹੈਗੀ ਜਿਹੜੀ, ਜਾਂ ਕਹਿ ਲਈਏ ਕਿ ਜੋ ਵੋਟ ਸਿੱਖ ਪਿਛੋਕੜ ਵਾਲੀ ਆ, ਜੇ ਉਹ ਦੋ ਥਾਂ ਵੰਡੀ ਜਾਂਦੀ ਆ ਤਾਂ ਉਹਦਾ ਕਾਂਗਰਸ ਨੂੰ ਫਾਇਦਾ ਹੋ ਸਕਦਾ। ਜੇ ਉਹ ਵੋਟ ਇੱਕ ਥਾਂ ਪੈਂਦੀ ਆ ਤਾਂ ਇਸ ਸੀਟ ਦੇ ਉੱਤੇ ਮੁਕਾਬਲਾ ਦਿਲਚਸਪ ਜਿਹੜਾ ਉਹ ਨਜ਼ਰ ਆਏਗਾ। ਜੀ
ਹੂੰ ਅੱਛਾ ਨਵਕਿਰਨ, ਮੈਨੂੰ ਇਹ ਵੀ ਦੱਸੋ ਕਿ ਜਿਹੜਾ ਇੱਕ ਖਾੜਕੂ ਪਿਛੋਕੜ ਵਾਲਾ ਬੰਦਾ ਜਦੋਂ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਜਾਣ ਦਾ ਫੈਸਲਾ ਲੈਂਦਾ, ਕੀ ਉਹ ਆਪਣੀ ਸਿਆਸਤ ਨੂੰ ਛੱਡ ਰਿਹਾ ਹੁੰਦਾ ਹੈ ਜਾਂ ਫਿਰ ਉਹਦਾ ਕੋਈ ਹੋਰ ਮਕਸਦ ਹੁੰਦਾ ਹੈ? ਕਸ਼ਮੀਰ ਦੀ ਆਪਾਂ ਗੱਲ ਕਰੀਏ, ਕਸ਼ਮੀਰ ਦੇ ਵਿੱਚ ਵੀ ਬਹੁਤ ਸਾਰੇ ਬੰਦੇ ਸੀਗੇ ਜਿਹੜੇ ਕਿ ਇੱਕ ਇੱਕ ਹਿਸਾਬ ਨਾਲ ਨੈਸ਼ਨਲ ਨੈਸ਼ਨਲਿਟੀ ਦੀ ਮੂਵਮੈਂਟ 'ਚ ਸੀਗੇ, ਬਾਅਦ 'ਚੋਂ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਗਏ। ਤੇ ਏਦਾਂ ਹੀ punjab 'ਚ ਵੀ ਹੋਇਆ। ਸਿਮਰਨਜੀਤ ਸਿੰਘ ਮਾਨ ਕਹਿੰਦਾ ਤਾਂ ਇਹ ਕਹਿੰਦਾ ਕਹਿੰਦਾ ਤਾਂ ਇਹੀ ਹੈ ਕਿ ਜਿਹੜੇ ਸਿਮਰਨਜੀਤ ਸਿੰਘ ਮਾਨ ਹੈਗੇ ਆ, ਉਹ ਕਹਿੰਦੇ ਤਾਂ ਇਹੀ ਹੈਗੇ ਕਿ ਅਸੀਂ ਖਾਲਿਸਤਾਨ ਬਣਾਉਣਾ ਹੈ, ਅਸੀਂ ਨੈਸ਼ਨਲਿਟੀ ਦੀ ਮੂਵਮੈਂਟ ਖੜੀ ਕਰਨੀ ਹੈ, ਪਰ ਉਹ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਹੈਗੇ ਆ।
ਖਾਲਿਸਤਾਨ ਦੀ ਗੱਲ ਕਰਦੇ ਨੇ।
ਤੇ ਤੁਸੀਂ ਕੀ ਕੀ ਦੇਖਦੇ ਹੋ ਕਿ ਜਿਹੜੇ ਬਾਈ amritpal singh ਹੈਗੇ ਆ, ਉਹਨਾਂ ਦਾ ਇਹ ਫੈਸਲਾ ਕਿਸ ਖਾਤੇ ਜਾਊਗਾ? ਖਾੜ ਇੱਕ ਖਾੜਕੂ ਲਹਿਰ ਦੇ ਸਮਰਥਕ ਦਾ ਸਮਰਥਕ ਬੰਦਾ ਜਦੋਂ ਮੂਵਮੈਂਟ ਛੱਡ ਕੇ ਜਦੋਂ ਮੇਨ ਸਟ੍ਰੀਮ ਪੋਲਿਟਿਕਸ 'ਚ ਆਉਂਦਾ, ਉਹਨੂੰ ਕਿਸ ਖਾਤੇ 'ਚ ਪਾਵਾਂਗੇ? ਕਿ ਉਹ ਆਪਣੀ ਲਾਈਨ ਨੂੰ ਛੱਡ ਰਿਹਾ ਹੁੰਦਾ ਹੈ ਜਾਂ ਫਿਰ ਉਹਦੀ ਕੋਈ ਇੱਕ ਸਟ੍ਰੈਟਜੀ ਵੀ ਹੋ ਸਕਦੀ ਹੈ ਉਸ ਮੌਕੇ ਤੇ?
ਦੇਖੋ ਮਨਦੀਪ, ਇਹ ਜਿਹੜੀ ਧਾਰਨਾ ਹੈ ਇਹ ਨੈਸ਼ਨੈਲਿਟੀ ਮੂਵਮੈਂਟਾਂ ਦੇ ਵਿੱਚ ਵੀ ਹੈ, ਇਹ ਲੈਫਟ ਦੀਆਂ ਮੂਵਮੈਂਟਾਂ ਦੇ ਵਿੱਚ ਵੀ ਹੈ। ਨੈਸ਼ਨੈਲਿਟੀ ਔਰ ਲੈਫਟ ਦੀਆਂ ਜਿਹੜੀਆਂ ਮੂਵਮੈਂਟਸ ਨੇ ਉਹਨਾਂ ਦੇ ਵਿੱਚ ਜਦੋਂ ਉਹ ਮੂਵਮੈਂਟ ਦੇ ਵਿੱਚ ਹੁੰਦੇ ਨੇ ਤਾਂ ਉਹ ਦਾਅ ਪੇਚਕ ਤੌਰ ਦੇ ਉੱਤੇ ਬਹੁਤ ਵਾਰ ਇਲੈਕਸ਼ਨ ਦੇ ਵਿੱਚ ਜਾਂਦੇ ਨੇ, ਬਹੁਤ ਵਾਰ ਇਲੈਕਸ਼ਨ ਦਾ ਬਾਈਕਾਟ ਕਰਦੇ ਨੇ। ਆਪਾਂ ਵੀ ਉੱਨੀ ਸੌ ਉਨਾਨਵੇਂ ਦੀ ਇਲੈਕਸ਼ਨ ਦੇਖੀਏ, ਉਦੋਂ ਪਹਿਲੀ ਤੇ ਉਦੋਂ ਪਿਛਲੀ ਅਗਲੀ ਇਲੈਕਸ਼ਨ ਜਿਹੜੀ ਉਹ ਦੇਖੀਏ, ਤਾਂ ਜਦੋਂ ਕੋਈ ਵਿਅਕਤੀ ਜੇਲ੍ਹ ਦੇ ਵਿੱਚ ਬੈਠਾ ਇਲੈਕਸ਼ਨ ਦੇ ਵਿੱਚ ਜਾਂਦਾ ਗਾ ਤਾਂ ਮੈਨੂੰ ਇਹ ਲੱਗਦਾ ਗਾ ਕਿ ਉਹਦੇ ਲਈ ਜਿੱਤ ਹਾਰ ਮਾਇਨੇ ਨਹੀਂ ਰੱਖਦੀ ਹੁੰਦੀ। ਉਹਦੇ ਲਈ ਆਪਣੀ ਗੱਲ ਪੁੱਟ ਕਰਨੀ, ਉਹਦੇ ਲਈ ਆਪਣੇ ਜਿਹੜੀ ਵਿਚਾਰ ਹੈ ਉਹ ਲੋਕਾਂ ਦੇ ਵਿੱਚ ਲਿਜਾਣੀ ਮਾਇਨੇ ਰੱਖਦੀ ਹੁੰਦੀ ਹੈ। ਹੁਣ ਤੁਸੀਂ ਇੱਕ ਵਿਅਕਤੀ ਦੇ ਉੱਤੇ ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਉਹਨੂੰ ਜੇਲ੍ਹ ਦੇ ਵਿੱਚ ਬੰਦ ਕਰਤਾ ਔਰ punjab ਦੀ ਕਿਸੇ ਜੇਲ੍ਹ ਦੇ ਵਿੱਚ ਨਹੀਂ ਹੈ ਉਹਨੂੰ, ਉਹਨੂੰ ਹਜ਼ਾਰਾਂ ਕਿਲੋਮੀਟਰ ਦੂਰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਲਿਜਾ ਕੇ ਤੁਸੀਂ ਉਹਨੂੰ ਬੰਦ ਕਰਤਾ। ਔਰ ਉੱਥੋਂ ਜਦੋਂ ਕੋਈ ਵਿਅਕਤੀ ਇਲੈਕਸ਼ਨ ਦੇ ਵਿੱਚ ਆਉਂਦਾ ਗਾ ਤਾਂ ਉਹਦਾ ਇਹ ਵੀ ਹੋ ਸਕਦਾ ਗਾ ਕਿ ਉਹ ਆਪਣੀ ਗੱਲ, ਘੱਟੋ ਘੱਟ ਨੈਸ਼ਨਲ ਸਿਕਿਉਰਿਟੀ ਐਕਟ ਕੀ ਹੈ, ਕੀ ਨੈਸ਼ਨਲ ਸਿਕਿਉਰਿਟੀ ਐਕਟ ਲੱਗਣਾ ਚਾਹੀਦਾ? ਅਫਸਪਾ ਵਰਗੇ ਜਾਂ ਯੂਏਪੀਏ ਵਰਗੇ ਜੋ ਕਾਨੂੰਨ ਨੇ, ਕੀ ਆਜ਼ਾਦ ਦੇਸ਼ ਦੇ ਵਿੱਚ ਇਹਨਾਂ ਦੀ ਹੋਂਦ ਹੋਣੀ ਚਾਹੀਦੀ ਆ?
ਨਹੀਂ ਹੋਣੀ ਚਾਹੀਦੀ, ਨਹੀਂ ਲੱਗਣੇ ਚਾਹੀਦੇ ਸੀਗੇ ਬਾਈ ਅੰਮ੍ਰਿਤਪਾਲ ਤੇ, ਨਹੀਂ ਲੱਗਣੇ ਚਾਹੀਦੇ ਸੀਗੇ, ਇਹ ਸਾਡਾ ਸਟੈਂਡ ਹੈ।
ਹਾਂ, ਇਹ ਇਹਦੇ ਇਹ ਇਹਦੇ ਤੇ ਵੀ ਇਹਦੇ ਤੇ ਵੀ ਅਗਲਾ ਚਰਚਾ ਛੇੜ ਸਕਦਾ, ਇਹ ਅਗਲੇ ਦੀ ਇੱਕ ਨੀਤੀ ਵੀ ਹੋ ਸਕਦੀ ਆ। ਸੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਜਦੋਂ amritpal singh ਚੋਣ ਮੈਦਾਨ ਦੇ ਵਿੱਚ ਨਿੱਤਰਿਆ ਤਾਂ ਸ਼ਾਇਦ ਉਹਦੇ ਲਈ ਪਾਰਲੀਮੈਂਟ ਦੇ ਵਿੱਚ ਪਹੁੰਚਣਾ ਜਾਂ ਜਿੱਤਣਾ ਓਨਾ ਮਾਇਨੇ ਨਹੀਂ ਰੱਖਦਾ ਜਿੰਨਾ ਉਹਦੇ ਲਈ ਆਪਣੀ ਗੱਲ ਪੁੱਟ ਕਰਨੀ ਜਿਹੜੀ ਹੈ ਉਹ ਮਾਇਨੇ ਰੱਖਦੀ ਆ। ਜੀ
ਨਵਕਿਰਨ, ਮੈਨੂੰ ਇਹ ਵੀ ਦੱਸੋ ਕਿ ਜਦੋਂ ਇਲੈਕਸ਼ਨ ਹੁੰਦਾ, ਇਲੈਕਸ਼ਨ ਦੇ ਅੱਡ ਕਿਸਮ ਦੇ ਡਾਇਨਾਮਿਕਸ ਹੁੰਦੇ ਆ, ਬੂਥ ਏਜੰਟ ਬਣਦੇ ਨੇ, ਬੂਥਾਂ ਬੂਥਾਂ ਤੇ ਜਾ ਕੇ ਬੰਦੇ ਆਪਣੇ ਡਿਊਟੀਆਂ ਲਾਉਂਦੇ ਨੇ ਤੇ ਸਾਰਾ ਇਲੈਕਸ਼ਨ ਕੈਂਪੇਨ ਹੁੰਦਾ, ਫਿਜ਼ੀਕਲ ਗਰਾਊਂਡ ਤੇ ਬਹੁਤ ਤੁਰਨਾ ਫਿਰਨਾ ਪੈਂਦਾ ਹੈ, ਤੇ ਬਾਈ ਅੰਮ੍ਰਿਤਪਾਲ ਤੇ ਉਹਨਾਂ ਦੀ ਟੀਮ ਤਾਂ ਜੇਲ੍ਹ 'ਚ ਬੈਠੀ ਹੈਗੀ ਆ, ਤੇ ਇਹ ਫਿਰ ਚੋਣ ਲੜਿਆ ਕਿਵੇਂ ਜਾਊਗਾ? ਹਾਲਾਂਕਿ ਮੈਂ ਉੱਥੇ khadoor sahib ਤੇ ਲਗਾਤਾਰ ਨਜ਼ਰ ਰੱਖ ਰਿਹਾ, ਮੈਂ ਦੇਖ ਰਿਹਾ ਕਿ ਉੱਥੇ ਮੁੰਡਿਆਂ ਨੇ, ਜਿਹੜੇ ਪਿੰਡਾਂ ਦੇ ਮੁੰਡੇ ਹੈਗੇ ਆ, ਉਹਨਾਂ ਨੇ ਗਰੁੱਪ ਬਣਾ ਲਏ ਹੈਗੇ ਆ ਆਲਰੇਡੀ, WhatsApp group ਬਣਾ ਲਏ ਹੈਗੇ ਆ, ਤੇ ਬਹੁਤ ਸਾਰੇ ਪਿੰਡਾਂ 'ਚ ਤਾਂ ਉਹਨਾਂ ਨੇ ਮੁਹਿੰਮ ਵੀ ਛੇੜ ਲਈ ਹੈਗੀ ਆ। ਤੁਸੀਂ ਕਿਵੇਂ ਦੇਖਦੇ ਹੋ ਕਿ ਇਹ ਸਾਰਾ ਜਿਹੜਾ ਲੌਜਿਸਟਿਕਲੀ ਕਿਵੇਂ ਪੋਸੀਬਲ ਹੋ ਪਾਊਗਾ ਇਹ ਇਲੈਕਸ਼ਨ?
ਦੇਖੋ, ਵਾਕਈ ਜਦੋਂ ਤੁਸੀਂ ਇਲੈਕਸ਼ਨ ਦੇ ਵਿੱਚ ਆਉਂਦੇ ਹੋ ਤਾਂ ਜਿਹੜੀ ਧਿਰ ਸੱਤਾ 'ਚ ਹੁੰਦੀ ਹੈ, ਜਾਂ ਕਹਿ ਲਾਂ ਇਹ ਕਹਿ ਲਾਂ ਕਿ ਜਿਹੜੀਆਂ ਮੇਨ ਸਟਰੀਮ ਦੀਆਂ ਪਾਰਟੀਆਂ ਨੇ, ਵੱਡੀਆਂ ਪਾਰਟੀਆਂ ਜਿਨ੍ਹਾਂ ਨੇ ਆ ਪਿਛਲੇ ਦਿਨਾਂ ਦੇ ਵਿੱਚ ਇੱਕ ਚੋਣ ਬਾਂਡ ਮਸਲਾ ਗਾ ਜਿਹੜਾ ਉਹ ਚਰਚਾ 'ਚ ਆਇਆ ਵੀ ਕਿਵੇਂ ਕਾਰਪੋਰੇਟਸ ਤੋਂ ਪੈਸੇ ਲਏ ਨੇ, ਜੋ ਤੁਸੀਂ ਉਹਨਾਂ ਦੇ ਖਿਲਾਫ ਚੋਣ ਮੈਦਾਨ ਦੇ ਵਿੱਚ ਨਿੱਤਰਦੇ ਹੋ ਜਿਨ੍ਹਾਂ ਕੋਲੇ ਪੂਰੇ ਸਾਧਨ ਨੇ, ਸਟੇਟ ਮਸ਼ੀਨਰੀ ਹੈ, ਕਾਰਪੋਰੇਟ ਨੇ ਉਹਨਾਂ ਦੇ ਪਿੱਛੇ ਪੈਸਾ ਲਾਉਣ ਦੇ ਲਈ, ਤਾਂ ਉਦੋਂ ਕੀ ਉਹ ਚੋਣ ਜਿੱਤੀ ਜਾ ਸਕਦੀ ਹੈ ਜਿਸ ਚੋਣ ਦੇ ਵਿੱਚ ਦੇਸ਼ ਦਾ ਪ੍ਰਧਾਨ ਮੰਤਰੀ ਇੱਕ ਮਿਨੋਰਟੀ ਨੂੰ ਚਿੰਨ੍ਹਿਤ ਕਰ ਰਿਹਾ ਹੋਵੇ, ਜਿੱਥੇ ਧਰਮ ਜਾਤ ਦੇ ਨਾਂ ਦੇ ਉੱਤੇ ਵੋਟਾਂ ਮੰਗੀਆਂ ਜਾਂਦੀਆਂ ਹੋਣ, ਉੱਥੇ ਚੋਣ ਲੜਨੀ ਤਾਂ ਵਾਕਈ ਔਖੀ ਹੈ। ਲੇਕਿਨ punjab ਦੀ ਇੱਕ ਹਿਸਟਰੀ ਹੈ, punjab ਦਾ ਇੱਕ ਇਤਿਹਾਸ ਹੈ ਜਿਹੜਾ ਸਾਨੂੰ ਜ਼ਰੂਰ ਯਾਦ ਰੱਖਣਾ ਚਾਹੀਦਾ ਹੈ। punjab ਦੇ ਵਿੱਚ ਲੋਕ ਜਿਤਾਉਣ ਲਈ ਵੋਟਾਂ ਥੋੜੀ ਪਾਉਂਦੇ ਆ, punjab 'ਚ ਹਰਾਉਣ ਲਈ ਵੋਟਾਂ ਪਾਉਂਦੇ ਆ। ਆਮ ਆਦਮੀ ਪਾਰਟੀ ਇੱਕ ਉਹ ਪਾਰਟੀ ਸੀ ਜਿਹਦੀ ਕੋਈ ਵਿਚਾਰਧਾਰਾ ਨਹੀਂ ਹੈ। ਆਮ ਆਦਮੀ ਪਾਰਟੀ ਇੱਕ ਉਹ ਪਾਰਟੀ ਹੈ ਜਿਹਨੇ ਕੋਈ ਮਤਲਬ ਨਾ ਗਰਾਊਂਡ ਲੈਵਲ ਦੇ ਉੱਤੋਂ ਪਾਰਟੀ ਉੱਠੀ ਹੈ, ਨਾ ਕੋਈ ਇਹਨੇ ਮਤਲਬ ਐਜੀਟੇਸ਼ਨ ਦੇ ਵਿੱਚ ਉੱਠੀ ਹੈ। ਇਹ ਇੱਕ ਤੁਸੀਂ ਮਿਡਲ ਕਲਾਸ ਦੀ ਥੋੜੀ ਜਿਹੀ ਮੂਵਮੈਂਟ ਬਣਾਉਣੇ ਹੋ ਕਰਪਸ਼ਨ ਦੇ ਖਿਲਾਫ, ਉਹਦੇ ਜੋ ਪਾਰਟੀ ਨਿਕਲਦੀ ਹੈ। ਔਰ ਜਦੋਂ ਬਾਨਵੇਂ ਜਿੱਤਦੇ ਨੇ, ਇਹ ਬਾਨਵੇਂ ਜਿੱਤੇ ਕਿਉਂ ਨੇ? ਇਹ ਬਾਨਵੇਂ ਇਸ ਕਰਕੇ ਜਿੱਤੇ ਨੇ ਕਿ ਲੋਕਾਂ ਨੇ ਅਕਾਲੀ, ਕਾਂਗਰਸੀ, bhajpa ਹਰਾਏ ਨੇ। ਜਦੋਂ ਉੱਨੀ ਸੌ ਉਨਾਨਵੇਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਹੋਰੀ ਇਲੈਕਸ਼ਨ ਜਿੱਤੇ ਨੇ, ਮਾਨ ਤਾਂ ਜੇਲ੍ਹ ਦੇ ਵਿੱਚ ਸੀਗਾ, ਰਿਕਾਰਡ ਕਿਵੇਂ ਬਣ ਗਿਆ? ਉਹ ਉਸ ਵਕਤ ਇਹਨਾਂ ਦੇ ਹੋਰ ਵੀ ਸਾਥੀ ਜੇਲ੍ਹ ਦੇ ਵਿੱਚ ਸੀਗੇ, ਹੁਣ ਪਟਿਆਲਾ ਤੋਂ ਜਿੱਤੇ ਸੀਗੇ ਤਿੰਦਰਪਾਲ, ਉਹ ਵੀ ਜੇਲ੍ਹ ਦੇ ਵਿੱਚ ਸੀਗੇ। ਤਾਂ ਅਸਲ ਦੇ ਵਿੱਚ ਜਦੋਂ ਕੋਈ ਮੂਵਮੈਂਟ ਹੁੰਦੀ ਹੈ ਤਾਂ ਉਹ ਮੂਵਮੈਂਟ ਲੋਕਾਂ ਦੇ ਵਿੱਚ ਜਦੋਂ ਲੋਕਾਂ ਨੇ ਜੱਚਦਾ ਕਿ ਆਹ ਗੱਲ ਜਿਹੜੀ ਹੈਗੀ ਇਹ ਇਹ ਗੱਲ ਦੇ ਨਾਲ ਧੱਕਾ ਹੋਇਆ, ਇਸ ਚੀਜ਼ ਦੇ ਨਾਲ ਸਟੇਟ ਨੇ ਆਪਣੀ ਮਸ਼ੀਨਰੀ ਦੇ ਨਾਲ ਧੱਕਾ ਕੀਤਾ, ਲੋਕਾਂ 'ਚ ਇੱਕ ਹਮਦਰਦੀ ਜਦੋਂ ਜਾਂਦੀ ਹੈ ਕਿਸੇ ਚੀਜ਼ ਪ੍ਰਤੀ ਤਾਂ ਲੋਕ ਆਪਣੇ ਆਪ ਉਸ ਚੀਜ਼ ਪ੍ਰਤੀ ਉਲਾਰ ਹੁੰਦੇ ਨੇ। ਹੁਣ ਮੈਨੂੰ ਨਹੀਂ ਪਤਾ ਕਿ khadoor sahib ਦੇ ਇਸ ਵਕਤ ਹਾਲਾਤ ਨੇ ਜਿਹੜੇ ਉਹ ਕਿਸ ਪਾਸੇ ਜਾਣਗੇ। ਇਹ khadoor sahib ਦੇ, ਕਿਉਂਕਿ ਜਦੋਂ ਬੀਬੀ ਖਾਲੜਾ ਨੇ ਚੋਣ ਲੜੀ, ਇਹ ਨੈਰੇਟਿਵ ਤਾਂ ਉਦੋਂ ਵੀ ਸੈੱਟ ਹੋਇਆ ਸੀ ਨਾ ਲਾਸਟ ਈਅਰ ਪੰਜ ਸਾਲ ਪਹਿਲਾਂ ਕਿ ਦੇਖੋ ਜੀ ਇੱਕ ਪੰਥਕ ਚਿਹਰਾ ਹੈ, ਇੱਕ ਪੰਥਕ ਸ਼ਖਸੀਅਤ ਹੈ, ਔਰ ਖਾਲੜਾ ਸਾਹਿਬ ਦੀ ਜਿੰਨੀ ਦੇਣ ਹੈ ਸਾਡੇ ਇਸ ਸੂਬੇ ਦੇ ਲਈ, ਖਾਸ ਕਰਕੇ ਡੈਮੋਕ੍ਰੈਟਿਕ ਰਾਈਟਸ, ਹਿਊਮਨ ਰਾਈਟਸ ਦੇ ਮਸਲੇ ਦੇ ਉੱਤੇ, ਅਣਪਛਾਤੀਆਂ ਲਾਸ਼ਾਂ ਲਿਆਉਣ ਦੇ ਮਸਲੇ ਦੇ ਉੱਤੇ, ਜਦੋਂ ਕੇਪੀਐਸ ਗਿੱਲ ਵਰਗਿਆਂ ਦੇ ਖਿਲਾਫ ਕੋਈ ਬੋਲ ਨਹੀਂ ਸੀ ਰਿਹਾ, ਤਾਂ ਖਾਲੜਾ ਵਰਗਿਆਂ ਨੇ ਉਸ ਵਕਤ ਆਵਾਜ਼ ਬਣੇ ਲੋਕਾਂ ਦੀ। ਤਾਂ ਬੀਬੀ ਖਾਲੜਾ ਦੇ ਪਿੱਛੇ ਵੀ ਇੱਕ ਮੂਵਮੈਂਟ ਸੀ। ਪਰ ਬਹੁਤ ਸਾਰੇ ਲੋਕ ਮਨਦੀਪ ਇਹਨੂੰ ਕਹਿੰਦੇ ਨੇ ਕਿ ਦੇਖੋ ਜੀ khadoor sahib ਵਾਲਿਆਂ ਨੇ ਬੀਬੀ ਖਾਲੜਾ ਨੂੰ ਜਿਤਾਇਆ ਨਹੀਂ, ਪਰ ਮੈਨੂੰ ਲੱਗਦਾ ਢਾਈ ਲੱਖ ਵੋਟ ਥੋੜੀ ਨਹੀਂ, ਢਾਈ ਲੱਖ ਦੇ ਲਗਭਗ ਜੇ ਲੋਕ ਬੀਬੀ ਖਾਲੜਾ ਦੇ ਪੱਖ ਦੇ ਵਿੱਚ ਨਿੱਤਰੇ ਨੇ ਉੱਥੇ khadoor sahib ਦੇ ਵਿੱਚ, ਜਿਨ੍ਹਾਂ ਕੋਲੇ ਕੋਈ ਬਹੁਤੇ ਸਾਧਨ ਨਹੀਂ ਸੀ ਚੋਣ ਪ੍ਰਚਾਰ ਦੇ, ਜਿਨ੍ਹਾਂ ਕੋਲੇ ਕੋਈ ਬਹੁਤੇ ਸੋਰਸਸ ਨਹੀਂ ਸੀਗੇ ਕਿ ਲੋਕਾਂ ਦੇ ਵਿੱਚ ਜਾ ਕੇ ਉਹ ਸਮਾਨ ਵੰਡ ਸਕਦੇ, ਤਾਂ ਉਹ ਵੀ ਜੇ ਢਾਈ ਲੱਖ ਵੋਟ ਲੈ ਗਏ, ਇਹਦਾ ਮਤਲਬ ਹੈ ਕਿ ਕਿਸੇ ਨਾ ਕਿਸੇ ਰੂਪ ਦੇ ਵਿੱਚ ਲੋਕ ਨੇ ਜਿਹੜੇ ਉਹ ਅੱਕੇ ਹੋਏ ਨੇ ਹਾਕਮ ਜਮਾਤ ਦੀਆਂ ਪੋਲੀਟੀਕਲ ਪਾਰਟੀਆਂ ਤੋਂ, ਮੇਨ ਸਟ੍ਰੀਮ ਦੀਆਂ ਤੋਂ, ਉਹ ਥੋੜਾ ਜਿਹਾ ਬਦਲ ਭਾਲਦੇ ਨੇ। ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਰੂਪ ਦੇ ਵਿੱਚ ਬਦਲ ਮਿਲਿਆ, ਉਸ ਪਾਸੇ ਚਲੇ ਗਏ। ਸਿਮਰਨਜੀਤ ਸਿੰਘ ਮਾਨ ਕੋਲੇ ਕਿੰਨਾ ਕਾਡਰ ਹੈ? ਸਿਮਰਨਜੀਤ ਸਿੰਘ ਮਾਨ ਕੋਲੇ ਉੱਨੀ ਸੌ ਉਨਾਨਵੇਂ ਦੇ ਵਿੱਚ ਸੀਗਾ ਇੱਕ ਬੇਸ ਸੀ, ਉਸ ਤੋਂ ਬਾਅਦ ਇੱਕ ਬੇ, ਲੇਕਿਨ ਪਿੱਛੇ ਜੇ ਤਾਂ ਮਤਲਬ ਉਹਨਾਂ ਦੀ ਜਿਹੜੀ ਵੋਟ ਹੈ ਦਸ ਹਜ਼ਾਰ ਤੋਂ ਵੀ ਘੱਟ ਗਈ ਸੀਗੀ। ਪਰ ਜਿਹੜੀ ਜਿਮਨੀ ਚੋਣ ਹੈ ਬਾਈ ਇਲੈਕਸ਼ਨ ਸੰਗਰੂਰ ਦੀ, ਉਹਨਾਂ ਨੇ bhagwant mann ਦੀ ਜਿਹੜੀ ਜੱਦੀ ਪੁਸ਼ਤੀ ਸੀਟ ਹੈ, ਜਿੱਥੋਂ ਦੋ ਵਾਰ bhagwant mann ਜਿੱਤੇ, ਜਿਹਨੂੰ ਬੇਸ ਮੰਨਿਆ ਜਾਂਦਾ ਆਮ ਆਦਮੀ ਪਾਰਟੀ ਦਾ, ਉੱਥੋਂ ਹਰਾਤੇ, ਕਿਉਂਕਿ ਲੋਕਾਂ ਨੇ ਅਕਾਲੀਆਂ, ਕਾਂਗਰਸੀਆਂ, ਭਾਜਪਾਈਆਂ ਵਾਂਗੂ ਆਮ ਆਦਮੀ ਪਾਰਟੀ ਨੂੰ ਵੀ ਸਬਕ ਸਿਖਾਇਆ ਔਰ ਸਿਮਰਨਜੀਤ ਸਿੰਘ ਮਾਨ ਜਿੱਤ ਗਏ। ਸੋ ਇਸ ਕਰਕੇ ਜੇ khadoor sahib ਦੇ ਵਿੱਚ ਦੇਖੀਏ, khadoor sahib ਦੇ ਵਿੱਚ ਇੱਕ ਵੇਵ ਬਣ ਸਕਦੀ ਆ ਜੇ ਜੇ virsa singh valtoha ਜਿਹੜੇ ਨੇ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ amritpal singh ਦੇ ਨਾਲ ਇਸ ਚੋਣ ਕੰਪੇਨ ਦੇ ਵਿੱਚ ਹੁੰਦੇ ਨੇ। ਅਦਰਵਾਈਜ਼ ਮਤਲਬ ਜੋ ਉੱਥੋਂ ਦੀ ਸਥਿਤੀ ਹੈਗੀ, ਉਹ ਸਥਿਤੀ ਵੋਟ ਵੰਡ ਸਕਦੀ ਹੈ। ਵੋਟ ਸੰਗਰੂਰ ਦੇ ਵਿੱਚ ਵੀ ਇਹੀ ਖਦਸ਼ਾ ਹੈ ਨਾ ਕਿ ਸਿਮਰਨਜੀਤ ਸਿੰਘ ਮਾਨ ਤੇ ਸੁਖਪਾਲ ਖਹਿਰਾ ਦੀ ਵੋਟ ਵੰਡੀ ਜਾਊਗੀ, ਉਹੀ khadoor sahib ਦੇ ਵਿੱਚ ਨਜ਼ਰ ਆ ਰਿਹਾ ਖਦਸ਼ਾ ਜੀ।
ਅੱਛਾ ਨਵਕਿਰਨ, ਮੈਨੂੰ ਇੱਕ ਗੱਲ ਹੋਰ ਦੱਸੋ ਕਿ ਜਿਹੜਾ ਇਹ ਪੂਰਾ ਸਿਨੈਰੀਓ ਹੈ ਇਲੈਕਸ਼ਨ ਵਾਲਾ, ਜਿਹੜਾ ਨੈਰੇਟਿਵ ਬਿਲਡ ਹੋ ਰਿਹਾ ਲਗਾਤਾਰ, ਜਿਵੇਂ ਤੁਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜ਼ਿਕਰ ਕੀਤਾ, ਜਿਹੜਾ ਕਿ ਕੇਂਦਰ ਦੇ ਵਿੱਚ ਲਗਾਤਾਰ ਖਾਸ ਕਰ ਹਿੰਦੀ ਹਾਰਟਲੈਂਡ 'ਚ ਮੁਸਲਮਾਨਾਂ ਨੂੰ ਆਈਸੋਲੇਟ ਕਰਕੇ ਉਹ ਪੋਲਿਟਿਕਸ ਕਰ ਰਹੇ ਨੇ, ਉੱਥੇ ਮਾਈਨੋਰਿਟੀਜ਼ ਦੇ ਅਟੈਕ ਕਰਕੇ ਪੋਲਿਟਿਕਸ ਕਰ ਰਹੇ ਨੇ। punjab ਦੇ ਵਿੱਚ ਕੀ ਬੀਜੇਪੀ ਦੀ ਜਾਂ ਫਿਰ ਕਾਂਗਰਸ ਦੀ ਕੀ ਰਣਨੀਤੀ ਤੁਸੀਂ ਦੇਖ ਰਹੇ ਹੋ? ਆਮ ਆਦਮੀ ਪਾਰਟੀ ਕਿਵੇਂ ਦਾ ਨੈਰੇਟਿਵ ਬਣਾਉਣਾ ਚਾਹ ਰਹੀ ਹੈ ਚਾਹ ਰਹੀ ਹੈ ਤੇ ਤੁਸੀਂ ਇਹ ਜਿਹੜਾ ਪੂਰਾ ਨੈਰੇਟਿਵ ਵਾਲਾ ਖੇਡ ਹੈਗਾ, ਇਹਨੂੰ punjab ਦੀ ਸਿਆਸਤ 'ਚ ਕਿਵੇਂ ਦੇਖਦੇ ਹੋ ਕਿ ਕੀ ਨੈਰੇਟਿਵ ਹੁਣ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਚੋਣਾਂ 'ਚ?
ਦੇਖੋ, punjab ਦਾ ਇੱਕ ਫਰਕ ਹੈ, punjab ਦੀ ਇੱਕ ਵਿਰਾਸਤ ਹੈ, punjab ਦਾ ਇੱਕ ਸੱਭਿਆਚਾਰ ਹੈ, punjab ਦਾ ਇੱਕ ਖਾਸਾ ਹੈਗਾ ਜਿਹੜਾ ਬਾਕੀ ਜਿਹੜੇ ਦੇਸ਼ ਦੇ ਨਾਲੋਂ ਇਹਨੂੰ ਵੱਖ ਕਰਦਾ ਹੈਗਾ। ਈਵਨ ਬੰਗਾਲ ਤੇ punjab, ਮੈਂ ਦੋਨਾਂ ਨੂੰ ਇਕੱਠੇ ਰੂਪ ਦੇ ਵਿੱਚ ਦੇਖਦਾਗਾ। ਬੰਗਾਲੀ ਤੇ ਪੰਜਾਬੀ ਦੋਨੇ ਕੌਮਾਂ ਨੇ ਜਿਹੜੀਆਂ ਉਹ ਵੱਖਰੀਆਂ ਹੀ ਰਹੀਆਂ ਨੇ ਹਿਸਟਰੀ ਦੇ ਵਿੱਚ ਵੀ। ਔਰ ਤੁਸੀਂ ਦੇਖੋ ਕਿ ਬੰਗਾਲ ਦੇ ਵਿੱਚ ਵੀ ਖੱਬੇ ਪੱਖੀਆਂ ਤੋਂ ਬਾਅਦ ਤ੍ਰਿਣਮੂਲ ਕਾਂਗਰਸ ਆਈ, ਉੱਥੇ ਵੀ ਬੀਜੇਪੀ ਦੇ ਪੈਰ ਉਸ ਰੂਪ ਦੇ ਵਿੱਚ ਨਹੀਂ ਲੱਗੇ। ਹੁਣ punjab ਦੇ ਵਿੱਚ ਜੋ ਬੀਜੇਪੀ ਨੈਰੇਟਿਵ ਪੂਰੇ ਦੇਸ਼ ਦੇ ਵਿੱਚ ਸੈੱਟ ਕਰ ਰਹੀ ਹੈ, ਬਹੁ ਗਿਣਤੀ ਬਨਾਮ ਘੱਟ ਗਿਣਤੀ, ਜੋ ਬੀਜੇਪੀ ਪੂਰੇ ਦੇਸ਼ ਦੇ ਵਿੱਚ ਰਾਮ ਮੰਦਰ ਦਾ ਮਸਲਾ ਹੈ ਜਾਂ ਈਵਨ ਮੁਸਲਮਾਨ ਭਾਈਚਾਰੇ ਨੂੰ ਟਾਰਗੇਟ ਕਰਕੇ ਬਹੁ ਗਿਣਤੀ ਨੂੰ ਖੁਸ਼ ਕਰਨ ਦੀ ਪੋਲਿਟਿਕਸ ਕਰ ਰਹੀ ਹੈ, punjab 'ਚ ਨਹੀਂ ਚੱਲੂਗੀ ਉਹ ਪੋਲਿਟਿਕਸ। punjab 'ਚ ਬੀਜੇਪੀ ਹੋਰ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਹੈ। punjab ਦੇ ਵਿੱਚ ਤਾਂ ਇਹ ਕਹਿ ਰਹੇ, ਦੇਖੋ ਜੀ ਪ੍ਰਧਾਨ ਮੰਤਰੀ ਜੀ ਨੇ ਖੇਤੀ ਕਾਨੂੰਨ ਵਾਪਸ ਲੈ ਲਏ। ਕੀ ਦੇਸ਼ ਦੇ ਕਿਸੇ ਹੋਰ ਖਿੱਤੇ 'ਚ ਸਟੇਜ ਤੇ ਖੜ ਕੇ ਇਹ ਸਿਰਫ ਇਸ ਗੱਲ ਦੇ ਉੱਤੇ ਵੋਟਾਂ ਮੰਗੀਆਂ ਜਾ ਸਕਦੀਆਂ ਕਿ ਪ੍ਰਧਾਨ ਮੰਤਰੀ ਜੀ ਨੇ ਖੇਤੀ ਕਾਨੂੰਨ ਵਾਪਸ ਲੈ ਲਏ? ਕੋਈ ਬੀਜੇਪੀ ਦਾ ਲੀਡਰ ਇਹ ਕਹਿ ਸਕਦਾ? ਨਹੀਂ ਕਹਿ ਸਕਦਾ। ਇਹ punjab ਹੈ। punjab ਦੇ ਵਿੱਚ ਅਸਲ ਦੇ ਵਿੱਚ ਜਿਹੜਾ ਨੈਰੇਟਿਵ ਹੈ, ਉਹ ਨੈਰੇਟਿਵ ਪੂਰੇ ਦੇਸ਼ ਦੇ ਨਾਲੋਂ ਵੱਖਰਾ ਨਜ਼ਰ ਆ ਰਿਹਾ ਹੈ। ਇੱਥੇ ਆਮ ਆਦਮੀ ਪਾਰਟੀ ਦਾ ਆਭਾਰ ਹੋਣਾ ਉਹ ਉਹ ਵੀ ਤਾਂ ਮਤਲਬ ਇਸ ਰੂਪ ਦੇ ਵਿੱਚ ਹੈ ਨਾ ਕਿ ਆਮ ਆਦਮੀ ਪਾਰਟੀ ਦਾ ਆਭਾਰ ਇਸ ਕਰਕੇ ਹੋਇਆ ਕਿ ਲੋਕਾਂ ਨੇ bhajpa ਤੋਂ ਵੀ ਅੱਕ ਗਏ, ਅਕਾਲੀਆਂ ਤੋਂ ਵੀ ਅੱਕ ਗਏ, ਕਾਂਗਰਸੀਆਂ ਤੋਂ ਵੀ ਅੱਕ ਗਏ, ਉਹਨਾਂ ਨੇ ਇੱਕ ਬਦਲ ਦੇ ਰੂਪ ਦੇ ਵਿੱਚ ਚੁਣ ਲਿਆ। ਤੁਸੀਂ ਦੇਖੋ, ਆਮ ਆਦਮੀ ਪਾਰਟੀ ਦਾ ਪੂਰੇ ਦੇਸ਼ ਚੋਂ ਇੱਕੋ ਇੱਕ ਮੈਂਬਰ ਪਾਰਲੀਮੈਂਟ ਸੀ bhagwant mann, ਉਹ ਕਿੱਥੋਂ ਸੀ? punjab ਤੋਂ। ਅੱਜ ਸਿਮਰਨਜੀਤ ਸਿੰਘ ਮਾਨ ਪੂਰੇ ਦੇਸ਼ ਚੋਂ ਇੱਕੋ ਇੱਕ ਮੈਂਬਰ ਪਾਰਲੀਮੈਂਟ ਹੈ punjab ਤੋਂ। ਇਹ ਜਿਹੜਾ ਮਤਲਬ ਖਾਸਾ punjab ਦਾ ਉਹ ਉਹ ਵੱਖਰੇ ਰੂਪ ਦੇ ਵਿੱਚ ਨਜ਼ਰ ਆ ਰਿਹਾ। ਆਮ ਆਦਮੀ ਪਾਰਟੀ ਇੱਥੇ ਜਿਹੜੀ ਗੱਲ ਕਰ ਰਹੀ ਹੈ, ਉਹ ਆਮ ਆਦਮੀ ਪਾਰਟੀ ਤੁਸੀਂ ਦੇਖੋ ਸਟੇਜ ਤੋਂ ਖੜ ਕੇ ਚੀਫ ਮਿਨਿਸਟਰ ਇਲੈਕਸ਼ਨ ਦੇ ਵਿੱਚ ਇੱਕ ਤਰਕਸ਼ੀਲ ਸੁਸਾਇਟੀ ਦੇ ਲੀਡਰ ਦਾ ਨਾਂ ਲੈ ਰਿਹਾ ਔਰ ਇੱਕ ਨਕਸਲਬਾੜੀ ਲਹਿਰ ਦੇ ਜਿਹੜੇ ਕਵੀ ਨੇ ਸੰਤ ਰਾਮ ਉਦਾਸੀ, ਉਹਦਾ ਜ਼ਿਕਰ ਕਰ ਰਿਹਾ ਕਿ ਸਲਾਮ ਉਹਦੀ ਧਰਤੀ ਨੂੰ। ਮਤਲਬ ਇਹ ਜਿਹੜਾ ਮਾਲਵੇ ਦੇ ਵਿੱਚ, punjab ਦੇ ਵਿੱਚ ਜੋ ਚੀਫ ਮਿਨਿਸਟਰ ਕਰ ਰਿਹਾ ਹੈਗਾ, ਉਹਦਾ ਮਤਲਬ ਹੈ ਕਿ ਉਹਨੂੰ ਪਤਾ ਹੈ ਕਿ ਇਹ ਇੱਥੋਂ ਦੇ ਜਿਹੜੇ ਮਤਲਬ ਲੋਕ ਨੇ, ਉੱਥੇ ਤੁਸੀਂ ਧਰਮ ਦੀ, ਉਹ ਉੱਥੇ ਤੁਸੀਂ ਜਿਹੜੀ ਹੈਗੀ ਜਾਤ ਦੀ ਪੋਲਿਟਿਕਸ ਨਹੀਂ ਕਰ ਸਕਦੇ। ਤਾਂ ਇਸ ਕਰਕੇ ਇੱਥੇ ਕਾਂਗਰਸ ਪਾਰਟੀ ਵੀ ਬਾਕੀ ਦੇਸ਼ ਦੇ ਨਾਲੋਂ ਵੱਖਰੀ ਤਰ੍ਹਾਂ ਦੀ ਗੱਲ ਹੈ ਜਿਹੜੀ ਉਹ ਕਰਦੀ ਨਜ਼ਰ ਆ ਰਹੀ ਹੈ। ਹੁਣ ਤੁਸੀਂ ਦੇਖੋ ਕਿ ਸੁਖਪਾਲ ਸਿੰਘ ਖਹਿਰਾ ਕਾਂਗਰਸ ਪਾਰਟੀ ਦਾ ਇੱਕ ਮੇਨ ਲੀਡਰਾਂ ਦੇ ਵਿੱਚੋਂ ਲੀਡਰ ਹੈ, ਲੇਕਿਨ ਖਹਿਰਾ ਨੇ ਜਿਹੜੇ ਮੁੱਦੇ ਚੱਕੇ ਪਿਛਲੇ ਸਮਿਆਂ ਦੇ ਵਿੱਚ, ਕੀ ਉਹ ਕਿਸੇ ਕਿਤੇ ਕਾਂਗਰਸ ਦੀ ਪੋਲਿਟਿਕਸ ਰਹੀ ਹੈ?
ਨਹੀਂ।
ਕਾਂਗਰਸ ਦੀ ਮਤਲਬ ਰਾਜਨੀਤੀ ਨਹੀਂ ਰਹੀ ਜੋ ਸੁਖਪਾਲ ਖਹਿਰਾ ਪਿਛਲੇ ਦਿਨਾਂ ਦੇ ਵਿੱਚ ਸਿੱਖ ਭਾਈਚਾਰੇ ਦੇ ਮੁੱਦੇ ਚੱਕਦਾ ਰਿਹਾ। ਸੁਖਪਾਲ ਸਿੰਘ ਖਹਿਰਾ ਯੂਏਪੀਏ ਦੇ ਖਿਲਾਫ ਖੁੱਲ੍ਹੇਆਮ ਬੋਲ ਰਿਹਾ। ਯੂਏਪੀਏ ਕਾਂਗਰਸ ਪਾਰਟੀ ਨੇ ਖੂਬ ਲਾਇਆ ਦੇਸ਼ ਦੇ ਵਿੱਚ, ਲੇਕਿਨ ਕਾਂਗਰਸ ਪਾਰਟੀ ਖਹਿਰਾ ਨੂੰ ਰੋਕ ਨਹੀਂ ਰਹੀ, ਖਹਿਰਾ ਨੂੰ ਟਿਕਟ ਦੇ ਰਹੀ ਹੈ। ਇਹਦਾ ਮਤਲਬ ਹੈ ਕਿ ਜੇ ਦੇਸ਼ ਦੇ ਬਾਕੀ ਖਿੱਤਿਆਂ ਦੇ ਵਿੱਚ ਕਾਂਗਰਸ ਪਾਰਟੀ ਯੂਏਪੀਏ ਵਰਗੇ ਕਾਲੇ ਕਾਨੂੰਨ ਥੋਪ ਰਹੀ ਸੀ, ਤੇ punjab ਦੇ ਵਿੱਚ ਜਿਹੜਾ ਬੰਦਾ ਉਹਨਾਂ ਕਾਨੂੰਨਾਂ ਦਾ ਵਿਰੋਧ ਕਰ ਰਿਹਾ ਉਹਨੂੰ ਐਪਰੀਸ਼ੀਏਟ ਕਰ ਰਹੀ ਹੈ।
ਹੂੰ
ਇਹ ਇਹ ਮਤਲਬ ਜਿਹੜਾ punjab ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਵੋਟਾਂ ਦੇ ਦੌਰਾਨ ਮਾਹੌਲ ਬਣਿਆ, ਠੀਕ ਹੈ, ਦਲ ਬਦਲੀਆਂ punjab ਦੇ ਵਿੱਚ ਬਹੁਤ ਹੋਈਆਂ ਨੇ। punjab ਦੇ ਵਿੱਚ ਜਿਹੜੇ ਮੁੱਦੇ ਬਣਨੇ ਚਾਹੀਦੇ ਸੀ ਉਹ ਮੁੱਦੇ ਨਹੀਂ ਬਣੇ। ਮੁੱਦੇ ਬਣਨੇ ਚਾਹੀਦੇ ਸੀ ਇੱਥੇ ਬੇਰੁਜ਼ਗਾਰੀ ਦਾ, ਨਸ਼ਿਆਂ ਦਾ ਮੁੱਦੇ ਬਣਨੇ ਚਾਹੀਦੇ ਸੀ, ਪਰ ਬੇਲੋੜੇ ਪ੍ਰਵਾਸ ਦਾ। ਸਭ ਤੋਂ ਵੱਧ ਦੇਸ਼ ਦੇ ਵਿੱਚੋਂ ਪ੍ਰਵਾਸ ਇਹ ਇਹਨਾਂ ਖਿੱਤਿਆਂ ਦੇ ਵਿੱਚੋਂ ਹੋ ਰਿਹਾ ਹੈਗਾ ਔਰ ਹਰ ਵਿਦਿਆਰਥੀ ਲੱਖਾਂ ਰੁਪਇਆ ਲੈ ਕੇ ਵਿਦੇਸ਼ ਨੂੰ ਜਾ ਰਿਹਾ। ਇਹ ਮੁੱਦੇ ਨਹੀਂ ਬਣ ਪਾਏ। ਇਹ ਠੀਕ ਹੈ ਕਿ ਪੋਲਿਟਿਕਸ ਜਿਹੜੀ ਹੋ ਰਹੀ ਹੈ punjab ਦੇ ਵਿੱਚ, ਮੈਂ ਨਹੀਂ ਕਹਿੰਦਾ ਕਿ ਉਹ ਪ੍ਰੋ ਪੀਪਲ ਪੋਲਿਟਿਕਸ ਹੈ, ਮੈਂ ਨਹੀਂ ਕਹਿੰਦਾ ਕਿ ਇਸ ਇਲੈਕਸ਼ਨ ਦੇ ਵਿੱਚ ਲੋਕਾਂ ਦੇ ਸਹੀ ਮੁੱਦੇ ਚਿੰਨ੍ਹਿਤ ਹੋ ਰਹੇ ਨੇ punjab ਦੇ ਵਿੱਚ, ਲੇਕਿਨ ਇੱਕ ਜ਼ਰੂਰ ਕਹਿਣਾ ਕਿ ਜੋ ਨੈਰੇਟਿਵ ਪੂਰੇ ਦੇਸ਼ ਦੇ ਵਿੱਚ ਇਲੈਕਸ਼ਨ ਦੌਰਾਨ ਬਿਲਡ ਹੋ ਰਿਹਾ, punjab ਦੇ ਵਿੱਚ ਉਹ ਤੋਂ ਵੱਖਰਾ ਵਰਤਾਂਤ ਆ ਜਿਹੜਾ ਉਹ ਉਹ ਤੁਹਾਨੂੰ ਨਜ਼ਰ ਆ ਰਿਹਾ।
ਤੇ ਮੈਂ ਸਵਾਲ ਮੈਂ ਤੁਹਾਡੇ ਕੋਲ ਇੱਕ ਆਖਰੀ ਸਵਾਲ ਹੋਰ ਪੁੱਛਣਾ ਚਾਹਾਂਗਾ ਨਵਕਿਰਨ, ਕਿ ਲਗਾਤਾਰ ਇੱਕ ਵੱਡਾ ਸੈਕਸ਼ਨ ਇਹ ਮਾਹੌਲ ਬਣਾ ਰਿਹਾ punjab 'ਚ ਕਿ akali dal ਦਾ ਰਿਵਾਈਵਲ ਹੋਣਾ ਚਾਹੀਦਾ, ਤੇ sukhbir badal ਵੀ ਆਪਣੇ ਚੋਣ ਕੈਂਪੇਨਾਂ 'ਚ ਲਗਾਤਾਰ ਬੋਲ ਰਹੇ ਨੇ ਕਿ ਖੇਤਰੀ ਪਾਰਟੀਆਂ ਨੂੰ ਵਾਪਸ ਲੈ ਕੇ ਆਉਣਾ ਬਹੁਤ ਜ਼ਰੂਰੀ ਹੈ, ਨੈਸ਼ਨਲ ਪਾਰਟੀਆਂ ਸਾਨੂੰ ਕੁਝ ਨਹੀਂ ਦੇਣ ਲੱਗੀਆਂ, ਸਾਨੂੰ ਖਾ ਜਾਣਗੀਆਂ। ਕੀ ਦੇਖ ਰਹੇ ਹੋ, akali dal ਕੀ ਰਿਵਾਈਵਲ ਕਰ ਪਾਊਗਾ? ਤੇ ਉਹ ਜਿਹੜਾ ਵੱਡਾ ਹਿੱਸਾ akali dal ਦੇ ਰਿਵਾਈਵਲ ਦੀ ਗੱਲ ਕਰ ਰਿਹਾ, ਉਹਦੇ ਪਿੱਛੇ ਕੀ ਤੁਸੀਂ ਕਾਰਨ ਦੇਖਦੇ ਹੋ?
ਦੇਖੋ, ਸ਼੍ਰੋਮਣੀ akali dal ਇਹਨਾਂ ਦਿਨਾਂ ਦੇ ਵਿੱਚ ਕਹਿ ਰਿਹਾ ਕਿ ਖੇਤਰੀ ਪਾਰਟੀਆਂ ਜਿਹੜੀਆਂ ਨੇ ਉਹ ਸੂਬਿਆਂ ਦੀ ਸੱਤਾ ਦੇ ਵਿੱਚ ਨੇ। sukhbir badal ਕਹਿ ਰਿਹਾ ਕਿ ਤੁਸੀਂ ਪ੍ਰਯੋਗ ਕਰਨੇ ਬੰਦ ਕਰੋ, ਤੁਹਾਡੇ ਕੋਲੇ ਤੁਹਾਡੀ ਪਾਰਟੀ ਹੈਗੀ ਆ, ਤੁਸੀਂ ਇਸ ਖੇਤਰੀ ਪਾਰਟੀ ਨੂੰ ਉਹ ਇਲੈਕਸ਼ਨ ਦੇ ਵਿੱਚ ਜਿਤਾਓ। ਹੁਣ ਸਵਾਲ ਇਹ ਖੜਾ ਹੁੰਦਾ ਕਿ ਕੀ ਤੁਸੀਂ ਖੇਤਰੀ ਪਾਰਟੀ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ? ਉਦੋਂ ਤਾਂ ਤੁਸੀਂ ਇਹ ਕਿਹਾ ਕਿ ਅਸੀਂ ਨੈਸ਼ਨਲ ਲੈਵਲ ਦੀ ਪਾਰਟੀ ਬਣਨ ਜਾ ਰਹੇ ਹਾਂ। ਬਲਵੰਤ ਸਿੰਘ ਰਾਮੂਵਾਲੀਆ ਨੂੰ ਤੁਸੀਂ ਯੂਪੀ ਦੇ ਵਿੱਚ ਭੇਜਿਆ ਕਿ ਜਾਓ ਰਾਮੂਵਾਲੀਆ ਸਾਹਿਬ ਪਾਰਟੀ ਖੜੀ ਕਰੋ ਉੱਤਰ ਪ੍ਰਦੇਸ਼ ਦੇ ਵਿੱਚ, ਕਿ ਬਲਵੰਤ ਸਿੰਘ ਰਾਮੂਵਾਲੀਆ ਪਾਰਟੀ ਕਰਦੇ ਕਰਦੇ ਸਮਾਜਵਾਦੀ ਪਾਰਟੀ ਦੇ ਵਿੱਚ ਚਲੇ ਗਏ। ਤੁਸੀਂ ਦਿੱਲੀ 'ਚ ਬਹੁਤ ਕੋਸ਼ਿਸ਼ ਕੀਤੀ ਮਨਜਿੰਦਰ ਸਿੰਘ ਸਿਰਸਾ ਹੋਰਾਂ ਰਾਹੀਂ ਤੇ ਹੋਰ ਅਕਾਲੀ ਲੀਡਰਾਂ ਰਾਹੀਂ ਕਿ ਤੁਸੀਂ ਉੱਥੇ ਇੱਕ ਵੱਡੀ ਧਿਰ bhajpa ਤੋਂ ਬਾਅਦ ਬਣੋ। ਉਹ ਵੱਖਰੀ ਗੱਲ ਹੈ ਕਿ ਤੁਹਾਡੇ ਮਨਜਿੰਦਰ ਸਿੰਘ ਸਿਰਸਾ ਸਮੇਤ ਸਾਰੇ ਲੀਡਰ ਜਿਹੜੇ ਉਹ bhajpa ਹੂੰਝ ਕੇ ਲੈ ਗਈ। ਤੁਸੀਂ ਹਰਿਆਣੇ 'ਚ ਕੋਸ਼ਿਸ਼ ਕੀਤੀ ਚੌਟਾਲਿਆਂ ਦੇ ਨਾਲ ਗੱਠਜੋੜ ਕਰਕੇ ਕਿ ਹਰਿਆਣਾ ਦੇ ਵਿੱਚ ਤੁਸੀਂ ਇੱਕ ਪਾਰਟੀ ਬਣੋ, ਲੇਕਿਨ ਉੱਥੇ ਤੁਸੀਂ ਨਹੀਂ ਬਣ ਪਾਏ। ਉੱਤਰਾਖੰਡ ਦੇ ਵਿੱਚ ਤੁਸੀਂ ਗੇੜੇ ਮਾਰੇ, ਮਹਾਰਾਸ਼ਟਰ 'ਚ ਤੁਸੀਂ ਗੇੜੇ ਮਾਰੇ। ਉਦੋਂ ਤਾਂ ਤੁਸੀਂ ਮਤਲਬ ਆਪਣੇ ਆਪ ਨੂੰ ਨੈਸ਼ਨਲ ਲੈਵਲ ਦੀ ਪਾਰਟੀ ਪ੍ਰੋਜੈਕਟ ਕਰਦੇ ਰਹੇ ਜਦੋਂ ਖੇਤਰੀ ਪਾਰਟੀ ਦਾ ਮਸਲਾ ਸੀਗਾ, ਲੇਕਿਨ ਹੁਣ ਤੁਸੀਂ ਖੁਦ ਨੂੰ ਖੇਤਰੀ ਪਾਰਟੀ ਕਹਿ ਰਹੇ ਹੋ। ਇੱਕ ਪੁਆਇੰਟ। ਦੂਸਰਾ ਪੁਆਇੰਟ ਇਹ ਮਨਦੀਪ ਜੀ, ਜੇ ਸ਼ੰਭੂ ਤੇ ਖਨੌਰੀ ਤੇ ਕਿਸਾਨ ਨਾ ਬੈਠੇ ਹੁੰਦੇ, ਜੇ ਸ਼ੁਭਕਰਨ ਸਿੰਘ ਦੀ ਮੌਤ ਨਾ ਹੁੰਦੀ, ਮੈਂ ਦਾਅਵੇ ਨਾਲ ਕਹਿ ਸਕਦਾ akali dal bhajpa ਦੇ ਨਾਲ ਹੁੰਦਾ। ਉਹ ਤਾਂ punjab ਦੇ ਵਿੱਚ ਮਾਹੌਲ ਜਿਹਾ ਬਣਾਤਾ ਲੋਕਾਂ ਨੇ, ਕਿਸਾਨਾਂ ਨੇ, ਕਿ akali dal ਨੂੰ bhajpa ਤੋਂ ਵੱਖ ਹੋਣਾ ਪਿਆ। ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਸ਼ੰਭੂ ਤੇ ਖਨੌਰੀ ਤੇ ਬੈਠਣ ਦਾ ਕੋਈ ਮੀਨਿੰਗ ਨਹੀਂ ਹੈ। ਉਹਨਾਂ ਲੋਕਾਂ ਨੂੰ ਵੇਖ ਲੈਣਾ ਚਾਹੀਦਾ, ਜੇ ਉਹ ਨਾ ਬੈਠੇ ਹੁੰਦੇ akali dal bhajpa ਨਾ ਹੁੰਦਾ। ਜੇ ਅੱਜ ਸੁਖਬੀਰ ਸਿੰਘ ਬਾਦਲ bhajpa ਖਿਲਾਫ ਬੋਲ ਰਿਹਾ ਤਾਂ ਉਹਨਾਂ ਕਿਸਾਨਾਂ ਦੇ ਡਰ ਚੋਂ ਬੋਲ ਰਿਹਾ ਜਿਹੜੇ ਸ਼ੰਭੂ ਤੇ ਖਨੌਰੀ ਬੈਠੇ ਨੇ। ਇਹ ਇਹ ਵੀ ਇੱਕ ਪੁਆਇੰਟ ਹੈ। ਅਗਲੀ ਗੱਲ, ਖੇਤਰੀ ਪਾਰਟੀ ਹੋਣਾ ਸਿਰਫ ਇਹ ਥੋੜੀ ਹੁੰਦਾਗਾ ਕਿ ਤੁਸੀਂ ਇੱਕ ਸੂਬੇ ਦੀ ਪਾਰਟੀ ਹੋ। ਖੇਤਰੀ ਪਾਰਟੀ ਹੋਣ ਦਾ ਮਤਲਬ ਹੁੰਦਾ ਤੁਸੀਂ ਫੈਡਰਲ ਸਟਰਕਚਰ ਦੀ ਵਕਾਲਤ ਕਰੋ, ਸੰਘੀ ਢਾਂਚੇ ਦੀ ਵਕਾਲਤ ਕਰੋ। ਖੇਤਰੀ ਪਾਰਟੀ ਦਾ ਮਤਲਬ ਹੁੰਦਾ ਤੁਸੀਂ ਰਾਜਾਂ ਦੇ ਅਧਿਕਾਰਾਂ ਦੀ ਗੱਲ ਕਰੋ। ਜਦੋਂ ਜੰਮੂ ਕਸ਼ਮੀਰ ਦੇ ਵਿੱਚੋਂ ਧਾਰਾ ਤਿੰਨ ਸੌ ਸੱਤਰ ਤੇ ਪੈਂਤੀ ਏ ਮਨਸੂਖ ਕੀਤੀ ਜਾ ਰਹੀ ਸੀ, ਜੰਮੂ ਕਸ਼ਮੀਰ ਦੇ ਵੱਧ ਅਧਿਕਾਰਾਂ ਤੇ ਕਾਟਾ ਫੇਰਿਆ ਜਾ ਰਿਹਾ ਸੀ, ਤਾਂ ਇਹ ਖੇਤਰੀ ਪਾਰਟੀ ਵਾਲੇ ਸੁਖਬੀਰ ਸਿੰਘ ਬਾਦਲ ਹੋਰੀ bhajpa ਦੀ ਝੋਲੀ 'ਚ ਬੈਠੇ ਸੀ। ਕਿਵੇਂ ਇਨਕਾਰ ਕਰਾਂਗੇ ਇਸ ਗੱਲ ਤੋਂ? ਅੱਜ ਜਿਹੜੇ ਬੁੱਧੀਜੀਵੀ ਇਹ ਵਕਾਲਤ ਕਰਦੇ ਨੇ ਕਿ akali dal ਖੇਤਰੀ ਪਾਰਟੀ ਦੇ ਤੌਰ ਤੇ ਉੱਭਰਨਾ ਚਾਹੀਦਾ, ਕੀ ਉਹਨਾਂ ਨੂੰ ਇਹ ਗੱਲ ਯਾਦ ਨਹੀਂ ਹੈ ਕਿ akali dal ਨੇ ਤਾਂ bhajpa ਦੇ ਪੱਖ ਦੇ ਵਿੱਚ ਖੜ ਕੇ ਉਹ ਰਾਜਾਂ ਦੇ ਵੱਧ ਅਧਿਕਾਰਾਂ ਦੇ ਖੋਹਣ ਦੇ ਵਿੱਚ ਫੈਸਲੇ ਲਏ ਨੇ? ਤੇ ਫਿਰ ਕਿਵੇਂ ਖੇਤਰੀ ਪਾਰਟੀ ਹੁੰਦੀ ਹੈ? ਖੇਤਰੀ ਪਾਰਟੀ ਦਾ ਮਤਲਬ ਐਂ ਥੋੜੀ ਹੁੰਦਾ ਗਾ ਕਿ ਇੱਕ ਸੂਬੇ ਦੀਆਂ ਸੀਟਾਂ ਲੜ ਲਓ ਤੁਸੀਂ ਖੇਤਰੀ ਪਾਰਟੀ। ਖੇਤਰੀ ਪਾਰਟੀ ਦਾ ਮਤਲਬ ਹੁੰਦਾ ਤੁਸੀਂ ਖੇਤਰੀ ਗੱਲਾਂ ਕਰੋ, ਤੁਸੀਂ ਘੱਟੋ ਘੱਟ ਮਤਲਬ ਦੋ ਪੁਆਇੰਟ ਤਾਂ ਬਣਦੇ ਨੇ ਨਾ ਖੇਤਰੀ ਪਾਰਟੀ ਦੇ, ਰਾਜਾਂ ਨੂੰ ਵੱਧ ਅਧਿਕਾਰ, ਫੈਡਰਲ ਸਟਰਕਚਰ। ਇਸ ਤੋਂ ਇਲਾਵਾ ਜਿਹੜਾ ਹੈਗਾ ਖੁਦ ਮਤਲਬ ਅੱਜ ਦੇ ਸਮੇਂ ਦੇ ਵਿੱਚ ਮੈਂ ਤੁਹਾਨੂੰ ਐਗਜ਼ਾਮਪਲ ਦਿੰਨਾ ਕਿ ਜੀਐਸਟੀ ਦੇ ਰਾਹੀਂ ਸੂਬਿਆਂ ਦਾ ਸਾਰਾ ਟੈਕਸ ਇਕੱਠਾ ਕਰਕੇ ਸੈਂਟਰ ਲੈ ਜਾਂਦਾ ਹੈ।
ਹੂੰ
ਸੂਬੇ ਉਸ ਤੋਂ ਬਾਅਦ ਸੈਂਟਰ ਕਨੀ ਝਾਕੀ ਜਾਂਦੇ ਨੇ ਕਿ ਸਾਨੂੰ ਸਾਡਾ ਹਿੱਸਾ ਦੇ ਦਿਓ, ਸਾਨੂੰ ਸਾਡਾ ਹਿੱਸਾ ਦੇ ਦਿਓ। ਖੇਤਰੀ ਪਾਰਟੀ ਤਾਂ ਉਹ ਹੋਊਗੀ ਨਾ ਕਿਸੇ ਸੂਬੇ ਦੀ ਸੱਚੀ ਮੁੱਚੀ ਦੀ ਖੇਤਰੀ ਪਾਰਟੀ ਜਿਹੜੀ ਕਹੂਗੀ who are you, ਤੁਸੀਂ ਹੁੰਦੇ ਕੌਣ ਹੋ ਸਾਡੇ ਸੂਬੇ ਦੇ ਟੈਕਸ ਲਿਜਾਣ ਵਾਲੇ, ਤੁਸੀਂ ਸਾਡਾ ਹਿੱਸਾ ਗਾ ਜਿਹੜਾ ਉਹ ਅਸੀਂ ਲੋਕਾਂ ਤੋਂ ਉਗਰਾਹਾਂਗੇ, ਤੁਸੀਂ ਕਿਉਂ ਉਗਰਾਹੁੰਦੇ ਹੋ, ਤੁਸੀਂ ਆਪਦਾ ਜੋ ਤੁਹਾਡਾ ਹਿੱਸਾ ਬਣਦਾ ਉਹ ਲੈ ਜਾਓ। ਮਤਲਬ ਜੀਐਸਟੀ ਦੇ ਵਕਾਲਤ ਕਰਦੇ ਸੀਗੇ ਇਹ ਇਹ akali dal ਵਾਲੇ, ਜੀਐਸਟੀ ਦੇ ਪੱਖ 'ਚ ਸੀਗੇ। ਤੇ ਇਸ ਕਰਕੇ ਜਿੰਨੇ ਵੀ ਮਤਲਬ ਕਿਸੇ ਖੇਤਰੀ ਪਾਰਟੀ ਦੇ ਵਿੱਚ ਗੁਣ ਹੋਣੇ ਚਾਹੀਦੇ ਨੇ। ਹਾਂ, ਇਹ ਠੀਕ ਹੈ ਕਿ ਉੱਨੀ ਸੌ ਛਿਆਨਵੇਂ ਸਤਾਨਵੇਂ ਤੋਂ ਪਹਿਲਾਂ ਮੈਂ akali dal ਦੇ ਵਿੱਚੋਂ ਗੁਣ ਦੇਖਦਾ। akali dal ਨੇ ਜਿਹੜੇ ਮੋਰਚੇ ਲਾਏ, ਪਾਣੀਆਂ ਦਾ ਮਸਲਾ, ਰਾਜਾਂ ਦੇ ਅਧਿਕਾਰਾਂ ਦਾ ਮਸਲਾ, ਸੰਘੀ ਢਾਂਚੇ ਦਾ ਮਸਲਾ, ਉਹ ਇੱਕ ਖੇਤਰੀ ਪਾਰਟੀ ਦਾ ਕੰਮ ਇਹਨਾਂ ਨੇ ਉੱਨੀ ਸੌ ਛਿਆਨਵੇਂ ਸਤਾਨਵੇਂ ਤੱਕ ਕੀਤਾ ਹੈ।
ਲੇਕਿਨ ਜਦੋਂ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਪ੍ਰਧਾਨ ਬਣਦੇ ਨੇ ਪਾਰਟੀ ਦੇ, ਉਦੋਂ ਬਾਅਦ ਛਿਆਨਵੇਂ ਸਤਾਨਵੇਂ ਤੋਂ ਬਾਅਦ ਜਦੋਂ ਨੌ ਮਾਸ ਦੇ ਰਿਸ਼ਤੇ ਦੀਆਂ ਗੱਲਾਂ ਹੁੰਦੀਆਂ ਨੇ ਤੇ ਤਾਂ ਭੁੱਲ ਗਏ ਕਿ ਖੇਤਰੀ ਪਾਰਟੀ ਦਾ ਕੰਮ ਕੀ ਹੁੰਦਾ। ਸੋ ਇਸ ਕਰਕੇ ਇਹ ਖੇਤਰੀ ਪਾਰਟੀ ਦੀਆਂ ਗੱਲਾਂ ਇਹਨਾਂ ਨੂੰ ਹੁਣ ਔੜਨ ਲੱਗੀਆਂ ਨੇ ਜਦੋਂ bhajpa ਦੇ ਨਾਲ ਨਾਤਾ ਟੁੱਟਿਆ। ਜੇ ਦੁਬਾਰੇ bhajpa ਕਨੀ ਇਹਨਾਂ ਦੀ ਦੋਸਤੀ ਹੋ ਗਈ ਤੇ ਫਿਰ ਭੁੱਲ ਜਾਣਗੇ ਕਿ ਰਾਜਾਂ ਦੇ ਅਧਿਕਾਰ ਵੀ ਕੋਈ ਗੱਲ ਹੁੰਦੀ ਹੈ। ਜੀ।
ਜੀ, ਸ਼ੁਕਰੀਆ ਨਵਕਿਰਨ, ਤੁਸੀਂ ਬਹੁਤ ਡਿਟੇਲ ਨਾਲ khadoor sahib seat ਬਾਰੇ ਵੀ ਗੱਲ ਕੀਤੀ ਤੇ ਇੱਕ ਜਿਹੜਾ ਨੈਰੇਟਿਵ ਹੈ punjab ਦਾ ਇਲੈਕਸ਼ਨ ਬਾਰੇ, ਉਹਦੇ ਬਾਰੇ ਵੀ ਗੱਲ ਕੀਤੀ, ਤੇ ਆਪਾਂ ਦੁਬਾਰੇ ਫਿਰ ਕਦੇ ਬਹਿ ਕੇ ਗੱਲਾਂ ਬਾਤਾਂ ਕਰਾਂਗੇ। ਸਾਨੂੰ ਸਮਾਂ ਦੇਣ ਵਾਸਤੇ ਸ਼ੁਕਰੀਆ ਤੇ ਮੈਂ ਸਾਰੇ ਦਰਸ਼ਕਾਂ ਦਾ ਵੀ ਸ਼ੁਕਰੀਆ ਕਰਦਾ। ਤੁਸੀਂ ਦੇਖਦੇ।